ਹਾਂਜੀ, ਕੀ ਹਾਲ ਚਾਲ? ਠੀਕ ਠਾਕ ਹੋ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ? Welcome ਬਹੁਤ ਬਹੁਤ ਤੁਹਾਡਾ।
ਵਧੀਆ ਵਧੀਆ, ਚੜ੍ਹਦੀ ਕਲਾ।
ਆ ਜਾਓ, ਆ ਜਾਓ, ਆ ਜਾਓ।
ਹਾਂਜੀ, ਸ਼ੁਕਰੀਆ ਬਹੁਤ ਬਹੁਤ। ਕੀ ਹਾਲ ਹੈ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਜੀ ਜੀ, ਵਧੀਆ ਵਧੀਆ। ਲੈ ਰੰਗ ਲਾ ਰੱਖਿਆ, ਵਾਹਵਾ ਜਣੇ ਆਏ ਹੈ।
ਹੋਰ ਠੀਕ ਹੈ ਜੀ ਭਾਜੀ?
ਠੀਕ ਹੈ, ਕੀ ਹਾਲ ਹੈ ਬਾਈ? ਵਧੀਆ। ਕਿੰਨੇ ਜਣੇ ਰਹਿੰਦੇ ਆ?
ਆਪਾਂ ਇੱਥੇ ਹੈਗੇ ਪੰਜ ਜਣੇ ਆ।
ਅੱਛਾ, ਪੰਜ ਜਣੇ।
ਪੰਜ ਜਣੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਾਰੇ ਹੈ ਕਿਵੇਂ ਕਿਵੇਂ ਆ?
ਕੋਈ ਵਰਕ ਪਰਮਿਟ ਤੇ ਆ, ਕੋਈ PR ਆ, ਕੋਈ ਸਟੂਡੈਂਟ ਹੈ।
ਹਾਂ ਹਾਂ, ਰੰਗ ਭਰੰਗੀ ਵੈਰਾਈਟੀ ਮਿਲੂਗੀ ਸਾਨੂੰ ਇੱਥੇ, ਸਾਰੇ ਤਰ੍ਹਾਂ ਦੇ ਹੈ।
ਸਾਰੇ ਆ, ਇੱਕੋ ਛੱਤ ਥੱਲੇ ਸਾਰੇ ਰਹਿੰਦੇ ਆ।
ਚਲੋ, ਅਸੀਂ ਵੀ ਨਾ ਕੁਛ ਇਹੋ ਜਿਹਾ ਦੇਖ ਰਹੇ ਸੀਗੇ ਵੀ ਜਿਹੜਾ ਕਨੇਡਾ ਦਾ ਐਕਸਪੀਰੀਅੰਸ ਹੈ ਹਨਾ, ਵੀ ਉਹ ਸਾਰਾ ਇਕੱਠਾ ਮਿਲ ਸਕੇ ਹਨਾ, ਕਿਉਂਕਿ ਸਟੇਜਸ ਨੇ ਹੈਗੀਆਂ ਵੱਖ-ਵੱਖ, PR ਦੀ ਅਲੱਗ ਹੈ, ਉਹਦੀ ਅਲੱਗ ਹੈ ਹਨਾ।
ਹੂੰ ਹੂੰ।
ਤੇ
ਕੋਈ ਸਟਰਗਲ ਚੋਂ ਕਿੱਦਾਂ ਲੰਘਿਆ, ਕੋਈ ਸਾਰਿਆਂ ਦਾ ਦਿਖਾਇਆ ਜਾਊਗਾ।
ਹਾਂ, ਸਹੀ ਗੱਲ ਹੈ, ਸਹੀ ਹੈ, ਸਹੀ ਹੈ। ਤੁਹਾਡਾ ਕਿਹੜਾ ਪਿੰਡ ਹੈ ਬਾਈ ਜੀ?
ਬਾਈ ਜੀ ਮੇਰਾ ਪਿੰਡ ਦਾਤੇਵਾਸ।
ਅੱਛਾ, ਮੈਨੂੰ ਲੱਗਦਾ ਨੇੜੇ ਆ ਬੁਢਲਾਡੇ ਕੋਲੇ।
ਹਾਂਜੀ ਹਾਂਜੀ, ਬੁਢਲਾਡੇ ਕੋਲੇ।
ਜਾਣਦੇ ਹੋ ਮੇਰਾ ਪਿੰਡ ਕਿਹੜਾ ਹੈ?
ਨਹੀਂ ਜੀ। ਨਹੀਂ।
ਮੇਰਾ ਭੀਖੀ ਕੋਲੇ ਹੈ, ਰਾਜੀਆ।
ਹਾਂ।
ਆਹ ਗੁਆਂਢੀ ਆ ਫਿਰ ਤਾਂ, ਹੈਂ।
ਹਾਂਜੀ ਹਾਂ।
ਚਲੋ ਠੀਕ ਹੈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਲਗਭਗ 4, 4.5 ਸਾਲ ਹੋ ਗਏ।
4.5 ਸਾਲ ਹੋ ਗਏ।
ਹਾਂਜੀ।
ਠੀਕ ਹੈ ਬਾਈ ਜੀ। ਤੇ ਪੱਕੇ ਹੋ?
ਨਹੀਂ ਜੀ, ਵਰਕ ਪਰਮਿਟ 'ਤੇ।
ਅੱਛਾ, ਵਰਕ ਪਰਮਿਟ ਤੇ।
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡਾ ਬਾਈ ਜੀ ਕਿਹੜਾ ਪਿੰਡ ਹੈ ਜੀ?
ਮੇਰੇ ਦੋਨੇ ਹੀ।
ਅੱਛਾ, ਕਿਹੜਾ ਜ਼ਿਲ੍ਹਾ?
ਮੋਗੇ ਕੋਲੇ।
ਅੱਛਾ, ਮੋਗੇ ਕੋਲੇ।
ਹਾਂਜੀ, ਮੈਂ ਸਟੂਡੈਂਟ ਹਾਂ ਜੀ।
ਤੁਸੀਂ? ਅੱਛਾ, ਤੁਸੀਂ ਸਟੂਡੈਂਟ ਹੈ। ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਸਾਲ ਹੋ ਗਿਆ ਜੀ ਇੱਥੇ।
ਅੱਛਾ, ਸਾਲ ਹੋ ਗਿਆ। ਠੀਕ ਹੈ। ਤੁਹਾਡਾ ਬਾਈ ਜੀ?
ਮੇਰਾ ਪਿੰਡ ਰਣੀਆ ਵੀਰੇ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਮੋਗੇ ਵਾਲੇ ਇਕੱਠੇ ਹੋਏ ਹੋਏ ਹੋ ਫਿਰ, ਹੈਂ?
ਹਾਂਜੀ ਹਾਂਜੀ।
ਤੁਸੀਂ?
ਮੈਂ PR ਆ ਵੀਰੇ, ਟਰੱਕ ਡਰਾਈਵਰ ਹਾਂ।
ਅੱਛਾ, ਅੱਛਾ, ਟਰੱਕ ਡਰਾਈਵਰ ਆ।
ਹਾਂਜੀ ਹਾਂਜੀ।
ਫਿਰ ਤਾਂ ਸੋਹਣੇ ਪੈਸੇ ਬਣਾਉਂਦੇ ਹੋ।
ਆ ਵਧੀਆ, ਠੀਕ ਹੈ ਜੀ, ਚੜ੍ਹਦੀ ਕਲਾ।
ਠੀਕ ਹੈ, ਠੀਕ ਹੈ। ਕਹਿੰਦੇ ਆ ਸਭ ਤੋਂ ਵੱਧ ਕਹਿੰਦੇ ਟਰੱਕਾਂ ਦੇ ਹੋਏ ਹੋਏ ਆ ਪੰਜਾਬੀ, ਹੈ।
ਬਸ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ। ਤੁਹਾਡਾ ਬਾਈ ਜੀ?
ਮੇਰਾ ਵੀ ਰਮਦਾਸ ਜੀ ਪਿੰਡ, ਅੰਮ੍ਰਿਤਸਰ ਲਾਗੇ।
ਅੱਛਾ, ਰਮਦਾ ਅੰਮ੍ਰਿਤਸਰ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜਾ ਨਾ ਇੱਥੇ ਅੱਜ ਘਰ ਦੇਖ ਰਹੇ ਹਾਂ ਅਸੀਂ, ਇਹ ਕਾਫੀ ਮਤਲਬ ਵੱਡਾ ਬਾਈ ਹੁਣਾਂ ਦਾ, ਪੂਰੇ ਹੀ ਉਹ ਮੇਨ ਲੈਵਲ ਤੇ ਵੀ ਇਹ ਰਹਿ ਰਹੇ ਨੇ। ਇੱਕ ਦਿਨ ਅਸੀਂ ਪਹਿਲਾਂ ਦੇਖਿਆ ਸੀ, ਉਹ ਸਿਰਫ ਬੇਸਮੈਂਟ ਸੀਗੀ, ਮਤਲਬ ਬੇਸਮੈਂਟ 'ਚ ਇੱਕ ਅਲੱਗ ਤਰ੍ਹਾਂ ਦਾ ਹੁੰਦਾ, ਮੈਨੂੰ ਲੱਗਦਾ ਇੱਥੇ ਇੱਕ ਅਲੱਗ ਤਰ੍ਹਾਂ ਦੀ ਘਰ ਦੀ ਪ੍ਰੋਪਰ ਹੈ ਨਾ ਬਾਈ ਵਾਰੀ ਹੈ। ਤੇ ਅੰਦਰੋਂ ਦਿਖਾ ਸਕਦੇ ਅੰਦਰੋਂ ਸਾਰਾ ਹੈ?
ਹਾਂਜੀ ਹਾਂਜੀ ਭਾਜੀ ਬਿਲਕੁਲ।
ਦੇਖ ਲਈਏ ਮਾੜਾ ਜਿਹਾ, ਤੇ ਥੋੜਾ ਜਿਹਾ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਬਾਕੀ ਇਹਨਾਂ ਦਾ ਐਕਸਪੀਰੀਅੰਸ ਵੀ ਨਾਲ ਨਾਲ ਸ਼ੇਅਰ ਕਰਦੇ ਆ, ਗੱਲਾਂ ਬਾਤਾਂ ਹਨਾ।
ਹਾਂਜੀ ਹਾਂ, ਸਾਰੇ ਹੀ ਆਓ। ਤੁਹਾਨੂੰ ਘਰ ਦਿਖਾ ਦਿੰਦੇ ਆਪਾਂ।
ਘਰ ਬਾਈ ਤੁਹਾਡਾ ਵਾਹਵਾ ਖੁੱਲਾ ਡੁੱਲਾ ਲੱਗਦਾ ਮੈਨੂੰ ਹਨਾ।
ਹਾਂਜੀ ਹਾਂਜੀ ਭਾਜੀ।
ਇੱਕ ਹਾਂਜੀ, ਇੱਕ ਹਾਂਜੀ, ਅਸੀਂ ਇੱਕ ਦਿਨ ਪਹਿਲਾਂ ਦੇਖ ਕੇ ਆਏ ਸੀ, ਉਹ ਕਾਫੀ ਮੈਨੂੰ ਲੱਗਦਾ ਉਹ ਸੀਗਾ, ਮਤਲਬ ਥੱਲੇ ਘੱਟ ਸੀ, ਸਪੇਸ ਘੱਟ ਸੀਗੀ, ਕੰਜਸਟਡ ਸੀ।
ਇੱਥੇ ਬੇਸਮੈਂਟਾਂ ਵੀ ਹੁੰਦੀਆਂ ਨੇ ਆਪਾਂ। ਬੇਸਮੈਂਟ। ਹਾਂਜੀ ਹਾਂਜੀ, ਉਹ ਵਨ ਬੈਡਰੂਮ ਬੇਸਮੈਂਟ ਵੀ ਹੁੰਦੀ ਆ ਅਤੇ ਉਹਦੇ 'ਚ ਵਾਸ਼ਰੂਮ ਹੁੰਦਾ ਆ, ਕਿਚਨ ਹੁੰਦਾ ਆ।
ਹਾਂਜੀ, ਮੈਨੂੰ ਤਾਂ ਐਂ ਸੀ ਜੇ ਮੈਂ ਅੱਜ ਇੱਥੇ ਨਾ ਆਉਂਦਾ, ਨਾ ਦੇਖਦਾ, ਮੈਨੂੰ ਤਾਂ ਐਂ ਸੀ ਵੀ ਸਾਰੀ ਕਿਤੇ ਉਵੇਂ ਦਾ, ਮਤਲਬ ਇਸ ਤਰ੍ਹਾਂ ਦਾ ਵੀ ਹੈਗਾ।
ਨਹੀਂ ਨਹੀਂ, ਇੱਕ ਆਪਾਂ ਫਸਟ ਫਲੋਰ 'ਤੇ ਆ, ਉਹਦਾ ਘਰ ਦਾ ਮਤਲਬ ਵੀ ਅੱਡ ਹੁੰਦਾ ਆ, ਬੇਸਮੈਂਟ ਅੱਡ ਹੁੰਦਾ।
ਹਾਂ, ਠੀਕ ਆ।
ਹਾਂਜੀ
ਅੱਛਾ, ਇਹ ਕਮਰੇ ਹੈ।
ਹਾਂਜੀ, ਆ ਬੈਡਰੂਮ ਆਪਣਾ।
ਠੀਕ ਹੈ ਜੀ। ਸਕਰੀਨ ਸਕਰੂਨ ਵੀ ਲਵਾ ਰੱਖੀ ਤੁਸੀਂ, ਐਂਟਰਟੇਨਮੈਂਟ ਵਧੀਆ ਰੱਖਦੇ ਆ, ਹੈਂ।
ਹਾਂਜੀ ਹਾਂ ਹਾਂਜੀ ਹਾਂ, ਫੁੱਲ ਹੁੰਦਾ ਜੀ।
ਅੱਛਾ, ਇੱਧਰ ਵੀ ਹੈਗਾ ਕਮਰਾ ਹੈ।
ਇੱਧਰ ਵੀ ਹੈਗਾ ਆਪਣੇ।
ਆ ਜਾਓ।
ਠੀਕ ਹੈ, ਚਲੋ ਚਲੋ, ਜਾ ਸਕਦੇ ਆ।
ਹਾਂਜੀ ਹਾਂਜੀ, ਆ ਜਾਓ ਆ ਜਾਓ।
ਹਾਂਜੀ ਹਾਂਜੀ, ਆ ਜਾਓ।
ਓਕੇ।
ਇਹ ਦੇਖੋ ਬਾਈ, ਇਹ ਮੁੰਡੇ ਮੈਨੂੰ ਪੂਰੇ ਵਧੀਆ ਲੱਗਦੇ ਆ, ਸਾਫ ਸਫਾਈ ਵਧੀਆ ਰੱਖੀ ਹੋਈ ਹੈ ਬਾਈ। ਮੁੰਡਿਆਂ ਵਾਲਾ ਘਰ ਲੱਗਦਾ ਨਹੀਂ, ਮੈਂ ਤੁਹਾਨੂੰ ਜਮਾ ਸਹੀ ਗੱਲ ਦੱਸਾਂ ਹੈ।
Thank you ਭਾਜੀ ਤੁਹਾਡਾ ਸਾਨੂੰ thank you ਤੁਹਾਡਾ ਸਾਨੂੰ ਦੱਸਣ ਲਈ।
ਇੰਨਾ ਤਾਂ ਮੈਨੂੰ ਐ ਲੱਗਦਾ ਕੁੜੀ ਹੈ, ਮੈਨੂੰ ਇੰਨਾ ਤਾਂ ਕੁੜੀਆਂ ਨਹੀਂ ਸਾਫ ਰੱਖਦੀਆਂ।
ਘਰ ਨਹੀਂ, ਇੱਥੇ ਰੌਣਕ ਵੀ ਬਹੁਤ ਲੱਗਦੀ ਹੈ। ਮਤਲਬ ਕਿ ਮੈਂ ਤਿੰਨ ਜਗ੍ਹਾ ਗਿਆ, ਉੱਥੇ ਜੀ ਨਹੀਂ ਲੱਗਦਾ।
ਹਾਂਜੀ ਹਾਂਜੀ।
ਆਹ ਘਰ ਤੇ ਮੇਰਾ ਇੰਨਾ ਜੀ ਲੱਗਾ ਨਾ।
ਅੱਛਾ, ਤੁਸੀਂ ਪਹਿਲਾਂ ਰਹਿ ਕੇ ਆਏ ਆ?
ਹਾਂਜੀ, ਦੋ ਤਿੰਨ ਜਗ੍ਹਾ ਤੇ ਰਿਹਾ ਹੋਰ, ਉੱਥੇ ਜੀ ਨਹੀਂ ਲੱਗਦਾ।
ਠੀਕ ਹੈ। ਹੁਣ
ਆਹ ਘਰ ਤੇ ਬਹੁਤ ਜ਼ਿਆਦਾ ਜੀ ਲੱਗਾ, ਥੋੜਾ ਪੰਜਾਬ ਵਾਂਗੂ ਲੱਗਦਾ ਮੈਨੂੰ ਤੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ ਹੁਣ?
ਮੈਨੂੰ 2 ਸਾਲ ਹੋ ਗਏ।
2 ਸਾਲ ਹੋ ਗਏ। ਤੁਹਾਨੂੰ ਬਾਈ ਜੀ?
ਮੈਨੂੰ 4.5 ਸਾਲ ਹੋ ਗਏ ਭਾਜੀ।
ਇੱਥੇ ਹੀ ਰਹਿੰਦੇ ਨੂੰ?
ਹਾਂਜੀ, ਮੈਂ 4.5 ਸਾਲ ਹੋਰ ਕਿਤੇ ਮਤਲਬ ਵੀ ਆਪਾਂ ਦੂਸਰੇ ਘਰ 'ਚ, ਇੱਥੇ ਹੁਣ ਆਪਾਂ।
ਇੱਥੇ ਹੋਣਾ ਹੈ।
ਹਾਂਜੀ
ਉਹਦਾ ਵਾਸ਼ਰੂਮ ਵੀ ਐ ਚਿੱਬ ਕੱਢ ਰੱਖਿਆ, ਜਿਵੇਂ ਮੂੰਹ ਦੇਖ ਲਓ ਭਾਵੇਂ ਹੈ।
ਹਾਂ, ਉਹ ਭਾਜੀ ਫਿਰ ਜ਼ਰੂਰੀ ਆ।
ਵਧੀਆ ਵਧੀਆ ਵਧੀਆ। ਅੱਛਾ, ਇਹ ਹੇਠਾਂ ਕਿਚਨ ਆ ਜਾਂਦੀ ਹੈ।
ਹਾਂਜੀ, ਥੱਲੇ ਕਿਚਨ ਆ ਜਾਂਦੀ ਆ।
ਇਹਦਾ ਮੈਨੂੰ ਲੱਗਦਾ ਲਗਜ਼ਰੀ ਘਰ ਹੈਗਾ, ਲਗਜ਼ਰੀ ਬੇਸਮੈਂਟ ਕਹਿ ਸਕਦੇ ਹਾਂ ਜਿਵੇਂ।
ਹਾਂਜੀ ਹਾਂਜੀ, ਹਾਂ, ਤੁਸੀਂ ਕਹਿ ਸਕਦੇ ਹੋ।
ਬੇਸਮੈਂਟ ਤਾਂ ਇਹਦੀ ਘਰ ਦੀ ਵੈਸੇ ਵੀ ਥੱਲੇ ਹੋਣੀ ਬਾਈ।
ਹਾਂਜੀ, ਬੇਸਮੈਂਟ ਘਰ ਦੀ ਥੱਲੇ ਹੈਗੀ ਆ, ਪਰ ਉਹ ਯੂਜ਼ ਨਹੀਂ ਕਰਦੇ ਕਿਉਂ ਇੱਥੇ ਬਹੁਤ ਆ ਫਿਰ ਇਹੀ ਸਪੇਸ ਬਹੁਤ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਹਾਂ, ਪਿਛਲੇ ਪਾਸੇ ਵੀ ਹੈਗਾ।
ਅੱਛਾ, ਪਿਛਲੇ ਪਾਸੇ ਵੀ ਇੱਧਰ ਨੂੰ ਹੈਗਾ ਹੈ। ਅੱਛਾ, ਪਿਛਲੇ ਪਾਸੇ ਸਪੇਸ ਹੈਗੀ। ਇਹ ਵੀ ਤੁਹਾਡੇ ਸਾਰਾ ਮਤਲਬ ਹੈ ਤੁਹਾਨੂੰ ਵਰਤਣ ਨੂੰ।
ਹਾਂਜੀ, ਸਾਰਾ ਕੁਝ ਆਪਣੀ ਉੱਥੇ ਹੀ ਆ।
ਸ਼ਾਮ ਨੂੰ ਅਸੀਂ ਕ੍ਰਿਕਟ ਵੀ ਖੇਡਦੇ ਹਾਂ ਸਮ
ਕਿੰਨੇ ਜਣੇ ਰਹਿੰਦੇ ਆ ਇੱਥੇ?
ਅਸੀਂ ਪੰਜ ਜਣੇ ਆ ਜੀ।
ਟਾਈਮ।
ਅੱਛਾ, 5 ਜਣੇ ਰਹਿੰਦੇ ਆ।
ਹਾਂਜੀ
ਠੀਕ ਹੈ, ਅਲੱਗ-ਅਲੱਗ ਮਤਲਬ ਰੂਮ।
ਹਾਂਜੀ, ਅਲੱਗ ਅਲੱਗ ਰੂਮ 'ਚ।
ਠੀਕ ਹੈ।
ਹਾਂਜੀ,
ਤੇ ਕਿਵੇਂ ਰਿਹਾ ਤੁਹਾਡਾ ਕਨੇਡਾ ਦਾ ਸਫ਼ਰ? ਜਿਵੇਂ 4.5 ਸਾਲ ਹੋ ਗਏ, ਕੀ ਐਕਸਪੀਰੀਅੰਸ ਹੈ?
ਬਹੁਤ ਵਧੀਆ ਰਿਹਾ ਜੀ।
ਵਧੀਆ ਰਿਹਾ?
ਹਾਂਜੀ।
ਕਿ ਸਟੂਡੈਂਟ ਆਏ ਸੀ ਪਹਿਲਾਂ?
ਨਹੀਂ, ਮੈਂ ਵਰਕ ਪਰਮਿਟ
ਅੱਛਾ, ਵਰਕ LMI ਲੈ ਕੇ।
ਨਹੀਂ, ਵਰਕ ਵੀਜ਼ਾ ਹੁੰਦਾ ਇੱਥੇ ਆ।
ਹਾਂ, ਅੱਛਾ, ਵਰਕ ਵੀਜ਼ਾ।
ਹਾਂਜੀ ਹਾਂਜੀ, ਹਾਂ,
ਠੀਕ ਹੈ ਠੀਕ ਹੈ, ਉਹਦੇ ਤੇ ਆਏ ਸੀਗੇ। ਠੀਕ ਹੈ, ਹੁਣ ਫਿਰ ਪੱਕੇ ਹੋਣ ਦਾ ਕੀ ਰਾਹ ਮਤਲਬ?
ਚੱਲੀ ਜਾਂਦਾ ਜੀ।
ਅੱਛਾ, ਪ੍ਰੋਸੈਸ ਚੱਲੀ ਜਾਂਦਾ ਹੈ।
ਹਾਂਜੀ ਹਾਂ, ਆਪਾਂ ਡੈਕ ਫੈਂਸ ਸ਼ੈੱਡ ਗਜੀਬੋ ਦਾ।
ਕੰਮ ਕੀ ਕਰਦੇ ਆ? ਅੱਛਾ,
ਹਾਂਜੀ, ਆਹ ਦਿਖਾਉਂਦੇ ਤੁਹਾਨੂੰ ਆਪਾਂ ਬਣਾਇਆ ਹੋਇਆ, ਦੇਖੋ।
ਮਤਲਬ ਬਿਲਡਰ, ਘਰਾਂ ਦੀ ਕੰਸਟਰਕਸ਼ਨ ਟਾਈਪ ਕਿਸ ਤਰ੍ਹਾਂ?
ਨਹੀਂ, ਉਹ ਅੱਡ ਹੁੰਦੀ ਹੈ, ਜਿਵੇਂ ਆਪਾਂ ਡੈਕ ਫੈਂਸ ਬੈਕ ਯਾਰਡ ਜਿਹੜਾ ਹੁੰਦਾ ਉਹ ਅੱਡ ਹੁੰਦਾ।
ਹਾਂ, ਅੱਛਾ, ਉਹ ਅੱਡ ਹੁੰਦਾ।
ਹਾਂਜੀ ਹਾਂਜੀ, ਉਹ ਬਣਾਉਂਦੇ ਆਪਾਂ।
ਅੱਛਾ, ਉਹ ਬਣਾਉਂਦੇ ਆ। ਠੀਕ ਹੈ, ਪੈਸੇ ਵਧੀਆ, ਆਮਦਨ ਵਧੀਆ ਜੀ।
ਹਾਂਜੀ, ਠੀਕ ਆ, ਬਿਲਕੁਲ ਜੀ।
ਚਲੋ ਠੀਕ ਹੈ।
ਹਾਂ,
ਤੇ ਤੁਸੀਂ ਬਾਈ ਜੀ ਕੀ ਕੰਮ ਕਰਦੇ ਆ?
ਮੈਂ ਭਾਜੀ ਉਬਰ ਕਰਦਾ ਤੇ ਹਾਂਜੀ, ਮੈਂ ਹੁਣ ਲਾਇਸੈਂਸ ਲੈ ਲਿਆ ਟਰੱਕ ਦਾ ਤੇ ਹੁਣ ਟਰੱਕ ਚਲਾਉਣ।
ਅੱਛਾ, ਉਬਰ ਕਰਦੇ ਆ। ਅੱਛਾ, ਪਰ ਮੈਨੂੰ ਐਂ ਲੱਗਦਾ ਪੰਜਾਬੀ ਸਾਰੇ ਟਰੱਕਾਂ ਨੂੰ ਭੱਜਦੇ ਆ ਫਿਰ ਜਦੋਂ ਹੋ ਜੇ ਹੈ।
ਹਾਂਜੀ ਭਾਜੀ, ਟਰੱਕਾਂ ਤੇ ਜ਼ਿਆਦਾ ਪੈਸੇ ਬਣਦੇ ਆ।
ਉਬਰ ਤੇ ਕਿਵੇਂ ਹੈਗਾ?
ਉਬਰ ਠੀਕ ਹੈ, ਹੁਣ ਤਾਂ ਸਲੋ ਚੱਲ ਰਹੀ ਉੱਦਾਂ, ਮਤਲਬ ਕਿ ਬਾਈ ਵੀਕਲੀ ਬਣ ਹੀ ਜਾਂਦਾ ਕੋਈ $2500 ਬਣ ਜਾਂਦਾ ਬਾਈ ਵੀਕਲੀ,
$2500 ਵੀਕਲੀ, ਬਾਈ ਵੀਕਲੀ ਮਤਲਬ 2 ਵੀਕਾਂ ਦਾ।
2 ਵੀਕਾਂ ਦਾ।
ਓਕੇ, 2 ਵੀਕ ਦਾ ਪਰ $5000 ਬਣ ਜਾਂਦਾ ਹੈ ਮਹੀਨੇ ਦਾ।
ਹਾਂਜੀ। ਹਾਂਜੀ, 5000 ਬਣ ਜਾਂਦਾ, ਈਜੀ ਬਣਦਾ ਬਹੁਤ।
ਠੀਕ ਹੈ, ਚਲੋ ਵਧੀਆ ਫਿਰ ਤਾਂ ਬਾਈ।
ਹਾਂਜੀ, ਬਹੁਤ ਵਧੀਆ, ਇੱਕ ਕੰਫਰਟ ਆ ਕਿ ਆਪਣੀ ਮਰਜ਼ੀ ਨਾਲ ਬੰਦਾ ਜਾਂਦਾ ਉੱਠ ਕੇ ਜਦੋਂ ਜੀ ਕਰਦਾ।
ਹਾਂ, ਮੈਂ ਮੈਰਿਡ ਹੋ ਜਾਂ ਨਹੀਂ, ਕਿਵੇਂ?
ਹਾਂਜੀ, ਮੈਰਿਡ।
ਠੀਕ ਹੈ, ਮੈਰਿਡ ਹੋ।
ਹਾਂਜੀ।
ਠੀਕ ਹੈ, ਫੈਮਿਲੀ?
ਫੈਮਿਲੀ ਮੇਰੀ ਹੁਣ ਇੰਡੀਆ ਗਈ ਹੈ ਤੇ ਬੇਬੀ ਹੋਇਆ ਸੀ 6 ਮੰਥ ਦਾ, ਉਹ ਤੇ ਉਹ ਦਾਦੀ ਦਾਦੀ ਕੋਲ ਗਿਆ।
ਅੱਛਾ, ਇੰਡੀਆ ਗਈ ਹੋਈ ਹੈ। ਠੀਕ ਹੈ ਠੀਕ ਹੈ ਠੀਕ ਹੈ।
ਮੈਂ ਤਾਂ ਲੇਟ ਆਊਂਗਾ।
ਤੁਸੀਂ ਵੀ ਸਟੂਡੈਂਟ ਆਏ ਸੀ?
ਨਹੀਂ, ਮੈਂ ਵਰਕਰ ਤੇ ਆਇਆ।
ਅੱਛਾ, ਤੁਸੀਂ ਵਰਕ ਤੇ ਆਏ, ਸਟੂਡੈਂਟ ਨਹੀਂ ਆਏ ਹੈਗੇ।
ਹਾਂਜੀ, ਨਹੀਂ, ਸਟੂਡੈਂਟ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਹੁਣ PR ਹੋ ਗਏ, ਹੁਣ ਮੈਂ ਜਾਊਂਗਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਮੈਨੂੰ 1.5 ਸਾਲ ਹੋ ਗਏ ਇੱਥੇ ਆਏ ਨੂੰ।
1.5 ਸਾਲ ਚ ਪੀਆਰ ਹੋ ਗਏ?
ਹਾਂਜੀ, 1.5 ਸਾਲ ਚ।
ਇਹ ਕਿਵੇਂ, ਇਹ ਕੀ ਫਾਰਮੈਟ ਹੋਇਆ?
ਪਹਿਲਾਂ ਮੇਰੀ ਵਾਈਫ ਆਈ ਸੀ ਨਾ।
ਅੱਛਾ, ਪਹਿਲਾਂ ਵਾਈਫ ਆਏ ਸੀਗੇ, ਵਾਈਫ ਸਟੂਡੈਂਟ ਆਏ ਸੀ?
ਹਾਂਜੀ, ਵਾਈਫ, ਹਾਂਜੀ, ਸਟੂਡੈਂਟ ਆਏ ਸੀ ਅਤੇ ਉਹ ਤੋਂ ਬਾਅਦ ਫਿਰ ਉਹਨਾਂ ਜਲਦੀ ਫੈਲਾ ਮਤਲਬ ਨੋਵਾ ਸਕੋਸ਼ੀਆ ਸੀ ਆਪਾਂ।
ਠੀਕ ਹੈ। ਅੱਛਾ, ਜਿਹੜੇ ਮਤਲਬ ਜਿਹਦੇ ਕਹਿੰਦੇ ਆ ਕੈਨੇਡਾ ਦੇ ਜਿਹੜੇ ਘੱਟ ਆਬਾਦੀ ਵਾਲੇ ਖੇਤਰ ਆ, ਉੱਥੇ ਛੇਤੀ ਪੀਆਰ ਹੋ ਜਾਂਦੇ ਆ।
ਹਾਂਜੀ, ਉਹ ਉੱਥੇ ਛੇਤੀ ਪਈ ਆ। ਜਦੋਂ ਉਹਨਾਂ ਦੀ ਸਟੱਡੀ ਖਤਮ ਹੋਈ ਸੀ ਇੱਕ ਸਾਲ ਤੋਂ ਬਾਅਦ ਉਹ।
ਹੂੰ। ਫਿਰ ਤਾਂ ਬਾਈ ਨਵਿਆਂ ਨੂੰ ਵੀ ਮੈਨੂੰ ਲੱਗਦਾ ਉੱਧਰ ਫਿਰ ਮੂਵ ਹੋ ਕੇ ਫਿਰ ਛੇਤੀ ਅੱਜ ਵੀ ਹੋ ਜਾਂਦੇ ਆ ਜਿਵੇਂ।
ਹਾਂਜੀ, ਲੋਕੀ ਪੰਜਾਬ ਤੋਂ ਆ ਜਾਂਦੇ ਇੱਥੇ, ਪਰ ਬਰੈਂਪਟਨ ਤੋਂ ਨਹੀਂ ਜਾਂਦੇ ਬਸ ਇੱਥੇ ਨਾ।
ਹੂੰ। ਬਰੈਂਪਟਨ, ਚੰਡੀਗੜ੍ਹ ਇੱਥੋਂ ਕਿਤੇ ਨਿਕਲਿਆ ਜਾਂਦਾ।
ਹਾਂਜੀ, ਜਿਹੜਾ ਬੰਦਾ ਪੰਜਾਬ ਘਰ ਹੀ ਨਹੀਂ ਛੱਡਤਾ, ਅਤੇ ਜੇ ਆਪਾਂ ਆਪਣੇ ਲਾਈਫ ਵਾਸਤੇ ਬਰੈਂਪਟਨ ਛੱਡ ਦਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ,
ਮੁੰਡੇ ਤਾਂ ਛੱਡਦੇ ਨਹੀਂ।
ਸਹੀ ਗੱਲ ਹੈ, ਮੁੜ ਕੇ ਨਾਲੇ ਫੇਰ ਆ ਜਾਓ ਦੁਬਾਰਾ।
ਹਾਂਜੀ, ਕੋਈ ਚੱਕਰ ਨਹੀਂ, ਜਦੋਂ ਘਰ ਹੀ ਛੁੱਟ ਗਿਆ ਫਿਰ ਜਿੱਥੇ ਮਰਜ਼ੀ ਰਹੋ।
ਹੂੰ। ਤੇ ਕੈਨੇਡਾ ਦਾ ਕਿਵੇਂ ਐਕਸਪੀਰੀਅੰਸ ਹੈ ਤੁਹਾਡੇ ਮੁਤਾਬਕ?
ਕੈਨੇਡਾ ਭਾਜੀ ਬਹੁਤ ਵਧੀਆ।
ਮੈਂ ਜਿਵੇਂ ਕਈ ਲੋਕ ਅੱਜ ਕਹੀ ਜਾਂਦੇ ਆ।
ਜਿੱਦਾਂ ਮੈਂ ਉੱਥੇ ਵਿਹਲਾ ਸੀ, ਮਤਲਬ ਕਿ ਮੈਂ ਫਾਰਮਿੰਗ ਇਕੱਲੇ ਕਰਦਾ ਹਾਂ ਅਤੇ 10 ਕਿੱਲੇ ਮੇਰੇ ਕੋਲ ਹੈਗੀ ਜ਼ਮੀਨ ਉੱਥੇ।
ਹਾਂ। ਅੱਛਾ।
ਅਤੇ ਹੁਣ ਜਦੋਂ ਵੀ ਘਰ ਲੋੜ ਪੈਂਦੀ 40-50 ਹਜ਼ਾਰ ਦੀ, ਮੈਂ ਉਸ ਵੇਲੇ ਫੋਨ ਤੋਂ ਪਵਾ ਦਿੰਦਾ, 10 ਮਿੰਟਾਂ ਵਿੱਚ ਹੀ ਪਵਾ ਦਈਦਾ।
ਹਾਂ। ਹਾਂ।
ਅੱਗੇ ਵਿਹਲਾ ਸੀ, ਅੱਗੇ ਘਰਦਿਆਂ ਕੋਲ ਲੈਂਦਾ ਸੀ ਮੈਂ, ਅਤੇ ਹੁਣ ਚਲੋ ਇੰਨਾ ਸਵੇਰੇ ਹੈਗਾ ਮੈਨੂੰ ਕਿ ਮੈਂ ਉੱਠ ਕੇ ਸਵੇਰੇ ਕੰਮ 'ਤੇ ਜਾਣਾ।
ਹਾਂ। ਹਾਂ।
ਅੱਗੇ ਕੀ ਇੰਡੀਆ ਮੇਰੇ ਕੋਲ ਹੁੰਦਾ ਹੀ ਨਹੀਂ ਸੀ, ਚਲੋ ਵਾਈ ਵਿਹਲੇ ਸੀ, ਇਹ ਨਹੀਂ ਹੁੰਦਾ ਕਿ ਸਵੇਰੇ ਕੰਮ 'ਤੇ ਜਾਣਾ ਕਿ ਨਹੀਂ ਜਾਣਾ, ਬਸ ਕਿਸੇ ਨੂੰ।
ਵਿਹਲੇ ਸੀ ਮਤਲਬ। ਹੂੰ। ਇੱਥੇ ਅਲਾਰਮ ਉਠਾਉਂਦਾ ਵੀ ਚੱਲ ਚੱਲ ਮਿੱਤਰਾ, ਜਾਣਾ ਪੈਣਾ ਹੈ।
ਹਾਂਜੀ ਭਾਜੀ, ਬਸ ਇਹ ਹੈ ਕਿ ਥੋੜ੍ਹਾ ਜਿਹਾ ਆਪਣੇ ਖਰਚੇ ਕੰਟਰੋਲ ਰੱਖੇ ਅਤੇ ਆਪਣਾ ਘਰ ਦਾ ਬਣਾ ਕੇ ਖਾਵੇ ਰੋਟੀ ਪਾਣੀ, ਕੋਈ ਬਾਹਰੋਂ ਨਾ ਖਾਵੇ, ਅਤੇ ਵਧੀਆ ਹੋ ਜਾਂਦੀ ਹੈ ਕਮਾਈ।
ਹਾਂ। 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 ਠੀਕ ਹੈ।
ਬਾਕੀ ਇੰਨਾ ਹੁੰਦਾ ਕਿ ਜਿੱਦਾਂ ਇੰਡੀਆ ਮੈਨੂੰ ਇਹ ਹੁੰਦਾ ਸੀ ਕਿ ਯਾਰ ਸਵੇਰੇ ਉੱਠ ਕੇ ਕੋਈ ਕੰਮ ਨਹੀਂ ਹੋਣਾ ਨਾ, ਅਤੇ ਕਿਸੇ ਨੇ ਯਾਰ ਦੋਸਤ ਨੂੰ ਫੋਨ ਕਰ ਲੈਣਾ, ਚੱਲੀਏ, ਉਹ ਖਰਚੇ ਹੁੰਦੇ ਸੀ।
ਹੂੰ। ਹੂੰ।
ਹੁਣ ਇੱਦਾਂ ਹੈਗਾ ਕਿ ਸਵੇਰੇ ਉੱਠ ਕੇ ਕੰਮ 'ਤੇ ਜਾਣਾ ਇਹ ਆ।
ਹੂੰ। ਰੂਟੀਨ ਉਹ ਬਣ ਗਈ।
ਹਾਂਜੀ, ਹੈਗੀ।
ਠੀਕ।
ਜਾਣਾ ਹੀ ਪੈਂਦਾ, ਜਾਣਾ ਕੀ ਜਾਣਾ ਹੀ ਪੈਂਦਾ।
ਜਾਣਾ ਹੀ ਪੈਂਦਾ ਹੈ।
ਹਾਂਜੀ।
ਕੰਮ ਵਾਲਿਆਂ ਦੇ ਕੈਨੇਡਾ ਕਹਿੰਦੇ, ਬਿਨਾਂ ਦਾ ਕੰਮ ਤੋਂ ਕੈਨੇਡਾ ਨਹੀਂ।
ਨਹੀਂ, ਬਿਨਾਂ ਕੰਮ ਤੋਂ ਕੈਨੇਡਾ ਨਹੀਂ ਹੈਗਾ ਜੀ। ਉਹ ਕਹਿੰਦੇ ਹੀ ਨਹੀਂ ਹੈਗਾ ਹਾਂ ਵੀ ਮੈਂ ਤੁਹਾਨੂੰ ਰੋਟੀ ਵੀ ਦੇ ਦੂੰਗਾ, ਨਹੀਂ
ਹੂੰ। ਵਿਹਲੇ
ਬਾਕੀ ਭਾਜੀ
ਕੰਮ ਨਹੀਂ ਮਿਲਦੀ ਜੀ।
ਨਹੀਂ ਮਿਲਦੀ। ਹੂੰ।
ਕੰਮ ਕਰਦੇ ਸੋਹਣਾ ਲੱਗਦਾ ਭਾਜੀ। ਮੈਂ ਇੱਕ ਸਾਲ ਵਿਹਲਾ ਰਿਹਾ, ਮੈਨੂੰ ਪਤਾ ਕਿੱਦਾਂ ਦਿਨ ਕੱਢੇ ਅਤੇ ਬਹੁਤ ਔਖਾ ਹੁੰਦਾ।
ਹੂੰ। ਤੁਸੀਂ ਬਾਈ ਜੀ, ਆ ਬਾਈ ਸਟੂਡੈਂਟ ਸੀਗੇ, ਤੇ ਤੁਸੀਂ ਤੁਹਾਡਾ ਕੀ ਓਪੀਨੀਅਨ ਹੈਗਾ?
ਹਾਂਜੀ।
ਹਾਂ, ਸਟੂਡੈਂਟ ਲਾਈਫ ਥੋੜ੍ਹੀ ਜਿਹੀ ਹਾਰਡ ਹੁੰਦੀ ਆ ਬਾਕੀਆਂ ਨਾਲੋਂ ਅਤੇ ਪਰ ਜੇ ਕੰਮ ਮਿਲਦਾ ਰਹੇ ਤਾਂ ਫਿਰ ਥੋੜ੍ਹਾ ਵਧੀਆ ਫੀਸ ਹਾਂਜੀ, ਮੈਂ ਐਮਾਜ਼ੋਨ ਦੀ ਡਿਲੀਵਰੀਆਂ ਕਰਦਾ ਵਾਂ ਅਤੇ ਹਾਂਜੀ।
ਹਾਂ। ਹਾਂ। ਕੰਮ ਮਿਲਿਆ ਹੋਇਆ ਤੁਹਾਨੂੰ? ਅੱਛਾ, ਡਿਲੀਵਰੀਆਂ ਕਰਦੇ ਹੋ, ਜਿਵੇਂ ਮਤਲਬ ਆਪਣੇ ਪਾਰਸਲ ਡਿਲੀਵਰ ਕਰਦੇ ਹੋ, ਉਹ ਚੀਜ਼ਾਂ।
ਪਾਰਸਲ ਡਿਲੀਵਰ ਕਰਨੇ, ਹਾਂ, ਉਹ ਵਾਲੀ ਚੀਜ਼ਾਂ।
ਠੀਕ ਹੈ। ਕਿੰਨੇ ਘੰਟੇ ਕੰਮ ਹੈਗਾ ਤੁਹਾਡਾ?
ਹਾਂ, ਮੈਂ 20 ਘੰਟੇ ਕਰ ਸਕਦਾ ਐਜ਼ ਅ ਸਟੂਡੈਂਟ ਅਤੇ ਹਾਂ, ਸਿੰਮ 'ਤੇ ਐਮਾਜ਼ੋਨ ਦਾ ਕੰਮ ਕਰ ਸਕਦਾ।
ਅੱਛਾ, 20 ਘੰਟੇ। ਕਿੰਨੇ ਪੈਸੇ ਬਣ ਜਾਂਦੇ ਆ?
ਮੈਨੂੰ ਦੋ ਸ਼ਿਫਟਾਂ ਮਿਲਦੀਆਂ ਵਾ 20 ਘੰਟੇ 'ਚ ਅਤੇ 350 ਅਤੇ $350 ਬਣ ਜਾਂਦਾ ਵਾ ਪਰ ਵੀਕ ਦਾ।
ਅੱਛਾ। ਹਾਂਜੀ। ਅੱਛਾ ਜੀ। ਅੱਛਾ, ਪਰ ਵੀਕ ਦਾ
ਹਾਂਜੀ, ਅਤੇ 4 ਕੁ ਵੀਕ ਮੈਨੂੰ $1500 ਬਣ ਜਾਂਦਾ, ਮਤਲਬ ਮਹੀਨੇ ਦਾ।
1500।
ਹਾਂਜੀ।
ਫਿਰ ਤਾਂ ਸਟੂਡੈਂਟ ਲਈ ਮੈਨੂੰ ਲੱਗਦਾ ਫਿਰ ਉਹਦਾ ਖਰਚਾ ਹੀ ਨਿਕਲਦਾ ਹੋਊਗਾ ਮਸਾਂ, ਹਨਾ?
ਹਾਂਜੀ, ਜੇ ਮਤਲਬ ਆਪਣੇ ਥੋੜ੍ਹੇ ਖਰਚੇ ਘਟਾਉਣੇ ਪੈਂਦੇ ਆ ਅਤੇ ਫਿਰ।
ਉਹ ਵੀ ਜੇ ਗੱਡੀ ਗੁੱਡੀ ਲੈ ਲਈ ਮੈਨੂੰ ਲੱਗਦਾ ਕੋਈ ਤਾਂ ਫਿਰ ਕੁਝ ਵੀ ਨਹੀਂ ਬਚਦਾ।
ਹਾਂ, ਗੱਡੀ ਨਹੀਂ ਲਿੱਤੀ, ਬੱਸਾਂ 'ਤੇ ਹਾਂ, ਬੱਸ ਪਾਸ ਬਣਾ ਕੇ ਜਾਂਦੇ ਹਾਂ।
ਅੱਛਾ, ਬੱਸ ਪਾਸ ਬਣਾ ਕੇ।
ਹਾਂਜੀ।
ਠੀਕ ਹੈ।
ਹਾਂਜੀ।
ਤੁਸੀਂ ਤਾਂ ਬਾਈ ਜੀ ਗੱਡੀਆਂ ਗੁੱਡੀਆਂ ਲੈ ਲਈਆਂ ਹੋਣੀਆਂ?
ਹਾਂਜੀ ਭਾਜੀ, ਮੈਂ ਤਾਂ ਲੈ ਲਈ ਕੈਮਰੀ ਲਈ ਗੱਡੀ ਅਤੇ ਉਬਰ ਵਾਸਤੇ ਫਿਰ ਲੈਣੀ ਪੈਂਦੀ ਸੀ ਭਾਈ।
ਅੱਛਾ।
ਇੱਦਾਂ ਮੈਂ ਪਹਿਲਾਂ ਫੈਕਟਰੀ 'ਚ ਕੰਮ ਕੀਤਾ ਸੀ ਅਤੇ ਉੱਥੇ ਤਾਂ ਮਤਲਬ ਕਿ ਜਿੰਨਾ ਮਰਜ਼ੀ ਕੰਮ ਕਰੋ, ਤੁਹਾਨੂੰ ਉਨੇ ਕੁ ਪੈਸੇ ਮਿਲਣੇ ਘੰਟੇ ਨੇ, ਹੈ ਨਾ।
ਹਾਂ, ਸਹੀ ਹੈ।
ਇਹਦੇ ਵਿੱਚ ਆਪਣਾ ਵਰਕ ਹੈ, ਭਾਵੇਂ ਤੁਸੀਂ 15 ਘੰਟੇ ਕੰਮ ਕਰੋ, ਭਾਵੇਂ ਤੁਸੀਂ 17 ਘੰਟੇ ਕੰਮ ਕਰੋ, ਹੈ ਨਾ।
ਇਹਦੇ 'ਚ ਆਪਣੀ ਮਰਜ਼ੀ, ਜਦੋਂ ਜੀ ਕਰਦਾ ਸ਼ੁਰੂ ਕਰ ਲਓ। ਹੂੰ ਹੂੰ ਹੂੰ
ਅਤੇ ਫਾਸਟ ਹੋ ਜਾਂਦੀ ਜ਼ਿੰਦਗੀ, ਮਤਲਬ ਕਿ ਤੁਹਾਨੂੰ ਹੋਰ ਵੀ ਸੋਚਣ ਨੂੰ ਮਿਲਦਾ ਕੁਛ, ਪੈਸੇ ਸੇਵ ਕਰਕੇ ਕੁਛ ਹੋਰ ਕੁਛ ਕਰ ਲਈਏ ਬੰਦਾ।
ਸਹੀ ਹੈ ਜੀ। ਤੁਸੀਂ ਬਾਈ ਜੀ ਫਿਰ ਮੈਂ ਜੇ ਤੁਹਾਨੂੰ ਪੁੱਛਣਾ ਵੀ ਮਤਲਬ ਵੀ ਸਟੂਡੈਂਟ ਆ ਹਨਾ, ਕੋਈ ਬਚਦਾ ਨਹੀਂ, ਫਿਰ ਫੀਸ ਫੂਸ ਜਿਹੜੀ ਜਿਵੇਂ GIC ਆਉਂਦੀ ਹੈ ਬੰਦਾ ਉਹ ਵੀ, ਜਾਂ ਅੱਜ ਕੱਲ੍ਹ ਤਾਂ ਕੰਮ ਵੀ ਨਹੀਂ ਮਿਲ ਰਿਹਾ।
ਹਾਂਜੀ, ਉਹ GIC save ਕੀਤੀ ਹੋਈ ਹੈ ਮੇਰੀ। ਉਹ GIC ਨੂੰ ਮੈਂ ਖਰਚਿਆ ਨਹੀਂ ਸੀਗਾ, ਫਿਰ ਉਹਦੇ ਨਾਲ ਹੀ ਮੈਂ ਆਪਣੀ ਫੀਸ ਪੂਰੀ ਕੀਤੀ ਸੀਗੀ।
ਅੱਛਾ ਅੱਛਾ ਅੱਛਾ, GIC ਕਢਾ ਕੇ ਫਿਰ ਫੀਸ ਭਰੀ ਆਪਦੀ।
ਬਾਕੀ ਹਾਂਜੀ, ਬਾਕੀ ਮੇਰਾ ਆਪਣਾ ਕੋਈ ਇੰਨਾ ਖਰਚਾ ਨਹੀਂ ਹੈਗਾ, ਜਿਵੇਂ ਰੈਂਟ ਦੇਣਾ ਹੁੰਦਾ ਵਾ ਅਤੇ
ਮਤਲਬ ਖਰਚਾ ਤੁਹਾਡੀ ਆਈ ਚੱਲੇ, ਜਿੰਨੇ ਕੁ ਕਮਾ ਲੈਂਦੇ ਉਨੇ ਚੱਲੀ ਜਾਂਦੇ ਆ, ਸੇਵਿੰਗ ਕੋਈ ਹੈ ਨਹੀਂ ਗੀ।
ਹਾਂ, ਮਤਲਬ ਕਿ ਹਾਂ ਮੰਗਵਾਉਣੇ ਨਹੀਂ ਪੈਂਦੇ ਘਰੋਂ ਇੰਨੇ।
ਠੀਕ ਹੈ।
ਹਾਂਜੀ।
ਹੂੰ, ਹਾਂਜੀ
ਭਾਜੀ ਚਾਹ ਧਰਦੇ ਆਪਾਂ, ਚਾਹ ਪੀਂਦੇ ਆ, ਨਾਲੇ ਆਪਾਂ ਗੱਲਾਂ ਕਰਦੇ ਹਾਂ, ਨਾਲੇ ਆਪਾਂ ਚਾਹ ਪੀਂਦੇ ਹਾਂ।
ਹਾਂਜੀ, ਕੋਈ ਨਹੀਂ, ਚਾਹ ਪੀਨੇ ਨਾ ਨਾਲੇ। ਠੀਕ ਹੈ, ਠੀਕ ਹੈ ਬਾਈ ਜੀ, ਚਾਹ ਵੀ ਜ਼ਰੂਰ ਪੀਵਾਂਗੇ। ਧਰ ਲਓ ਨਾਲ ਨਾਲ।
ਹਾਂਜੀ ਹਾਂ,
ਇਹ ਦੇਖ ਲਓ ਜੀ, ਇਹ ਪੰਜਾਬੀ ਮੁੰਡਿਆਂ ਦੀਆਂ ਬੇਸਮੈਂਟ ਸਾਫ਼ ਤਾਂ ਹੈਗੀ ਆ, ਮਤਲਬ ਘਰ ਨੂੰ ਤਾਂ ਸਾਫ਼ ਰੱਖਿਆ, ਨਾਲ ਮੈਨੂੰ ਲੱਗਦਾ ਸ਼ੈਫ ਵੀ ਹੈ ਪੂਰੇ।
ਬਣਨਾ ਪੈਂਦਾ ਜੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਤੇ ਬਾਈ ਜੀ ਤੁਸੀਂ?
ਮੈਂ ਵੀਰੇ ਇੱਕ ਸਾਲ ਹੋਇਆ ਮੈਨੂੰ ਆਏ ਨੂੰ ਹਜੇ, ਅਤੇ ਮੈਂ ਫਸਟ ਜੋਬ ਵੀ ਟਰੱਕ ਤੋਂ ਸਟਾਰਟ ਕੀਤਾ ਸੀਗਾ।
ਅੱਛਾ ਅੱਛਾ, ਟਰੱਕ ਤੋਂ ਹੀ ਸਟਾਰਟ ਕੀਤੀ ਹੈ।
ਹਾਂਜੀ, ਅਤੇ ਹੁਣ
ਠੀਕ ਹੈ। ਲਾਇਸੈਂਸ ਵਗੈਰਾ ਬਾਈ ਕਿਵੇਂ ਲੈਣਾ ਪੈਂਦਾ ਹੈਗਾ ਇੱਥੋਂ ਦਾ?
ਲਾਇਸੈਂਸ ਬਾਈ ਮੈਂ ਆਇਆ ਸੀਗਾ ਵਿਜ਼ਟਰ, ਉਦੋਂ ਜਿਹੜਾ ਲਾਇਸੈਂਸ ਸੀਗਾ ਉਦੋਂ ਵਿਜ਼ਟਰ ਵਾਲਿਆਂ ਦਾ ਵੀ ਬਣਦਾ ਸੀਗਾ।
ਤੁਸੀਂ ਮਤਲਬ ਕਨਵਰਟ, ਤੁਸੀਂ ਵੀਜ਼ਾ ਕਨਵਰਟ ਕਰਾ ਲਿਆ?
ਜਾਂ ਨਹੀਂ, ਮੈਂ ਮੇਰੀ ਵਾਈਫ ਸੀਗੀ ਆਲਰੇਡੀ ਇੱਥੇ।
ਅੱਛਾ, ਤੁਹਾਡੀ ਵਾਈਫ ਸੀਗੀ ਆਲਰੇਡੀ।
ਹਾਂਜੀ, ਅਤੇ ਉਹ PR 'ਚ ਨਾਮ ਪਿਆ ਸੀਗਾ ਅਤੇ ਮੈਂ ਵੀ, ਅਸੀਂ ਦੋਨੇ ਇਕੱਠੇ ਹੀ ਹੋ ਗਏ ਸੀਗੇ PR, ਅਤੇ ਉਦੋਂ ਤੋਂ ਕੰਟੀਨਿਊ ਟਰੱਕ ਦਾ ਹੀ ਚੱਲ ਰਿਹਾ।
ਠੀਕ ਆ। ਨਹੀਂ, ਮੈਂ ਕਿਹਾ ਕਈ ਬੰਦੇ ਤਾਂ ਜਿਵੇਂ ਆਉਂਦੇ ਵੀ LMI ਲੈ ਕੇ ਆਉਂਦੇ ਆ ਹਨਾ, ਉਹ ਤਾਂ ਇੱਥੇ ਸਿੱਧੀ ਮਤਲਬ ਉਹ 30 ਕੋਈ ਵੇਚਦਾ ਹੈ, ਕੋਈ 30,000 ਚ ਵੇਚਦਾ, 40,000 ਚ ਵੇਚਦਾ LMI, ਅਲੱਗ-ਅਲੱਗ ਚੱਲਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਕਈ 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 ਬੰਦੇ ਆਉਂਦੇ ਆ, ਹਾਂਜੀ। ਇਹ ਇੱਥੇ ਚੱਲਦਾ, ਹਾਂਜੀ, ਸਾਰੇ ਕਿਤੇ ਚੱਲਦਾ।
ਹਾਂ, ਤੇ ਉਹਦਾ ਫਿਰ ਲਾਇਸੈਂਸ ਇੱਥੇ ਆ ਕੇ ਲਾਇਸੈਂਸ ਬਣਾਉਂਦੇ ਟਰੱਕ ਦਾ।
ਹਾਂ, ਉਹ ਇੱਦਾਂ ਹੀ ਹੈ ਜੀ।
ਜੇ ਮੰਨ ਲਓ ਤੁਸੀਂ ਟਰੱਕ ਡਰਾਈਵਰ ਐ ਜੇ ਮੰਨ ਲਓ ਪਹਿਲਾਂ ਜਿਵੇਂ ਦੁਬਈ ਜਾਂ ਹੋਰ ਕਿਸੇ ਅਰਬ ਕੰਟਰੀ 'ਚ ਬੰਦਾ ਕੰਮ ਕਰਦਾ ਹੁੰਦਾ ਹੈ ਨਾ, ਜੇ ਉੱਥੋਂ ਸਿੱਧਾ ਆਉਂਦਾ ਮੈਨੂੰ ਲੱਗਦਾ ਕਿੰਨਾ ਖਰਚਾ ਆ ਜਾਂਦਾ?
ਹਾਂਜੀ ਹਾਂਜੀ। ਨਹੀਂ, ਉਹ ਖਰਚਾ ਸੇਮ ਹੀ ਆਉਂਦਾ ਜੀ, ਬਸ ਸਟੈਪ ਬਾਏ ਸਟੈਪ ਹੁੰਦਾ ਹੈ। ਜਿਹਦੇ ਕੋਲੇ ਪੁਰਾਣਾ ਐਕਸਪੀਰੀਅੰਸ ਹੁੰਦਾ, ਉਹ ਇੱਥੇ ਸਿੱਧਾ ਆ ਕੇ ਜੀ ਲਾਇਸੈਂਸ ਲੈ ਕੇ ਡਾਇਰੈਕਟ AZ ਲੈ ਲੈਂਦਾ ਹੈ।
ਹੂੰ ਹੂੰ
ਜਿੱਦਾਂ ਲਾਈਕ ਕਿਸੇ ਕੋਲੇ ਪੁਰਾਣਾ ਐਕਸਪੀਰੀਅੰਸ ਹੈ ਨਹੀਂ ਗਾ, ਫਸਟ ਟਾਈਮ ਇੱਥੇ ਲਾਇਸੈਂਸ ਲੈਣਾ, ਉਹਨੂੰ 2 ਸਾਲ ਲੱਗ ਜਾਂਦੇ ਆ, ਦੋ ਤਿੰਨ ਵੀ ਲੱਗ ਜਾਂਦੇ ਆ, ਕਿਉਂਕਿ ਸਭ ਤੋਂ ਪਹਿਲਾਂ ਉਹ G1 ਲੈਂਦਾ, ਉਦੋਂ ਬਾਅਦ 'ਚ ਸਾਲ ਬਾਅਦ G2, ਉਦੋਂ ਬਾਅਦ 'ਚ ਸਾਲ ਬਾਅਦ ਜੀ, ਉਦੋਂ ਬਾਅਦ ਦੇ ਵਿੱਚ ਜੀ ਲੈ ਕੇ ਚਾਹੇ ਰਾਈਟ ਵੇ AZ ਦੀ ਟ੍ਰੇਨਿੰਗ ਕਰ ਲੈਂਦਾ।
ਹੂੰ ਹੂੰ ਠੀਕ ਹੈ। ਅੱਛਾ, ਜਿਵੇਂ ਬਾਈ ਨੇ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਉਬਰ ਚਲਾਉਣਾ ਟਰੱਕ ਤੇ, ਹੁਣ ਟਰੱਕ ਤੇ ਪੈਸੇ ਹੋਰ ਵੀ ਸੋਹਣੇ ਆ ਟਰੱਕ ਤੇ?
ਹਾਂਜੀ, ਟਰੱਕ 'ਤੇ ਬਹੁਤ ਵਧੀਆ ਵੀਰੇ।
ਟਰੱਕ ਤੇ ਵਧੀਆ ਕਿੰਨੇ ਕੁ ਬੰਦਾ ਬਣਾ ਲੈਂਦਾ ਮਾਈਲ ਦੇ ਹਿਸਾਬ ਨਾਲ ਜਾਂ ਕਿਵੇਂ ਐਵਰੇਜ?
ਹਾਂਜੀ। ਅਬਵ ਨਹੀਂ, ਮੈਂ ਜਿੱਦਾਂ ਲਾਈਕ ਸਿਟੀ ਦੇ ਵਿੱਚ ਨੀਅਰ ਅਰਾਊਂਡ 5000 ਦੇ ਨੇੜੇ ਬਣ ਜਾਂਦੇ ਵੀਰੇ।
ਮੈਂ ਤੁਹਾਡਾ ਨਹੀਂ ਪੁੱਛ ਰਿਹਾ, ਐਵਰੇਜ। ਅੱਛਾ, 5-6 ਹਜ਼ਾਰ, 5000 ਬਣ ਜਾਂਦਾ ਹੈ।
ਹਾਂ, ਸਿਟੀ ਦੇ ਵਿੱਚ ਵੀ ਬਣ ਜਾਂਦਾ।
ਠੀਕ ਹੈ। ਜੇ ਬਾਹਰ ਚਲਾਉਂਦਾ ਬੰਦਾ?
ਬਾਹਰ ਨੀਅਰ ਅਬਾਊਟ 8000।
ਅੱਛਾ, 8000 ਡਾਲਰ, 8000 ਤੋਂ ਵੀ ਵੱਧ ਬਣ ਜਾਂਦਾ।
ਹਾਂਜੀ, ਇਹ ਵੱਧ ਵੀ ਬਣ ਜਾਂਦਾ।
ਉਹ ਜਿਹਾ ਫਿਰ ਬਾਹਰ ਰਿਸਕ ਸੜਕਾਂ ਤੇ ਆਉਣਾ ਜਾਣਾ ਹੈ ਨਾ।
ਹਾਂਜੀ, ਰਿਸਕ ਆ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ
ਤਾਂਹੀਓ ਬਾਈ ਕਹਿੰਦੇ ਆ ਵੀ ਹੁਣ ਮੈਂ ਟਰੱਕ ਨੂੰ ਹੱਥ ਪਾਉਣਾ, ਟਰੱਕ ਦੀ ਵਾਰੀ ਨੂੰ ਟਰੱਕ ਹੀ
ਹਾਂਜੀ ਭਾਈ।
ਇਹ ਜੇ ਹਾਂਜੀ, ਜਦੋਂ ਆਪਾਂ ਘਰ ਹੀ ਛੱਡਤਾ ਫਿਰ ਇੱਥੇ ਵੀ ਆਪਣਾ ਕਿਹੜਾ ਹੈਗਾ, ਇੱਥੇ ਕੰਮ ਕਰਨ ਆਏ ਆ, ਕੰਮ ਕੰਮ ਹੀ ਕਰਨਾ।
ਵੇਲਾ ਪੂਰਾ ਕਰਦੇ ਆ। ਹਾਂ, ਕੰਮ ਹੀ ਕੰਮ ਹੈ।
ਹਾਂਜੀ, ਜੇ ਆਪਾਂ ਆਪਣੇ ਫਿਊਚਰ ਲਈ ਕੁਛ।
ਹੂੰ। ਕੀ ਬਾਈ ਤੁਹਾਡਾ ਕੀ ਐਕਸਪੀਰੀਅੰਸ ਹੈ ਕਨੇਡਾ ਨੂੰ ਲੈ ਕੇ, ਮਤਲਬ ਕਿਵੇਂ ਦੇਖਦੇ ਹੋ? ਕਈ ਕਹਿੰਦੇ ਆ ਜਿਵੇਂ ਹੁਣ ਕੰਮ ਨਹੀਂ ਮਿਲਦਾ, ਜਾਂ ਜਿਵੇਂ ਤੁਸੀਂ ਆਏ ਹੋ ਜਾਂ।
ਹਾਂ ਬਈ, ਜਿਹਦੇ ਕੋਲੇ ਤਾਂ ਕੰਮ ਹੈ ਨਹੀਂਗਾ ਉਹਦੇ ਲਈ ਤਾਂ ਬਹੁਤ ਟਫ ਆ, ਬਹੁਤ ਔਖੀ ਸਿਚੁਏਸ਼ਨ ਆ, ਕਿਉਂਕਿ ਮੈਂ ਸਾਲ ਸਾਲ ਡੇਢ ਡੇਢ ਸਾਲ ਤੋਂ ਵੀ ਵਿਹਲੇ ਬੈਠੇ ਬੰਦੇ ਦੇਖੇ ਆ ਇੱਥੇ, ਪਿੱਛੋਂ
ਹਾਂ, ਠੀਕ ਹੈ।
ਜਿਹਨਾਂ ਨੂੰ ਮਿਲਦਾ ਨਹੀਂ।
ਪੈਸੇ ਮੰਗਵਾਈ ਜਾਂਦੇ ਆ ਜਾਂ ਇੱਕ ਦੂਜੇ ਤੋਂ ਫੜੀ ਜਾਂਦੇ ਆ, ਤੇ ਉਹਨਾਂ ਲਈ ਬਹੁਤ ਬਹੁਤ ਜ਼ਿਆਦਾ ਟਫ ਆ ਬ్రో।
ਹਾਂ ਹਾਂ। ਜਿਹਨੂੰ ਕੰਮ ਮਿਲਿਆ ਉਹਦੇ ਲਈ ਤਾਂ ਫਿਰ
ਉਹਦੇ ਲਈ ਬਹੁਤ ਵਧੀਆ।
ਸਵਰਗ।
ਸਵਰਗ।
ਹਾਂ ਯਾਰ, ਉਹਨੂੰ ਬਸ।
ਇੰਡੀਆ ਐ ਪੰਜਾਬ 'ਚ ਕਿਹੜਾ ਫਿਰ ਨੌਕਰੀ ਧਰੀ ਪਈ ਹੈ ਜੇ ਪੜ੍ਹ ਲੈਂਦਾ ਬੰਦਾ।
ਹਾਂਜੀ, ਮੈਂ ਪਲੱਸ 2 ਤੋਂ ਬਾਅਦ 10 ਸਾਲ ਵਿਹਲਾ ਰਿਹਾ।
10 ਸਾਲ ਵਿਹਲੇ ਰਹੇ, ਉਹ ਤੋਂ ਬਾਅਦ 'ਚ ਆਏ ਹੋ ਹੈਂ?
ਹਾਂਜੀ, ਉਦੋਂ ਬਾਅਦ 'ਚ ਆਇਆ ਇੱਥੇ।
ਕਮਾਲ ਹੋ ਗਈ। ਬਾਈ ਜੀ, ਜੇ ਮੈਂ ਤੁਹਾਨੂੰ ਪੁੱਛਣਾ, ਮੰਨ ਲਓ ਤੁਹਾਨੂੰ ਸਾਲ ਹੋਇਆ ਨਾ ਆਇਆਂ ਨੂੰ,
ਹਾਂਜੀ, ਮੈਨੂੰ ਸਾਲ ਹੋ ਗਏ ਆਏ ਨੂੰ।
ਤੁਸੀਂ ਪਲੱਸ 2 ਤੋਂ ਬਾਅਦ ਕਿਵੇਂ ਆਏ?
ਮੈਂ ਪਲੱਸ 2 ਤੋਂ ਬਾਅਦ 'ਚੋਂ ਗ੍ਰੈਜੂਏਸ਼ਨ ਕੀਤੀ ਸੀਗੀ ਇੰਡੀਆ।
ਅੱਛਾ, ਗ੍ਰੈਜੂਏਸ਼ਨ।
ਹਾਂਜੀ।
ਤੁਹਾਨੂੰ ਐਂ ਲੱਗਦਾ ਮਤਲਬ ਜੇ ਹੁਣ ਜਿਵੇਂ ਕੰਮ ਨਹੀਂ ਮਿਲਦਾ ਕਈ ਵਾਰੀ ਜਾਂ ਹੋਰ ਵੀ, ਸਟੂਡੈਂਟ ਨੂੰ ਕੀ ਕਰਨਾ ਚਾਹੀਦਾ? ਉੱਥੇ ਜੌਬ ਕਰਨੀ ਚਾਹੀਦੀ ਹੈ ਜਾਂ ਇੱਥੇ ਆਉਣਾ ਚਾਹੀਦਾ? ਮੰਨ ਲਓ ਗ੍ਰੈਜੂਏਸ਼ਨ ਤੋਂ ਬਾਅਦ ਜਾਂ ਪਲੱਸ 2 ਤੋਂ ਬਾਅਦ ਜਿਹੜੇ ਨਵੇਂ ਹੋਰ ਆਉਂਦੇ ਆ ਜਾਂ ਕਿਵੇਂ ਆ,
ਹਾਂਜੀ।
ਵੀ ਫਾਇਦਾ ਹੈਗਾ ਆਉਣ ਦਾ ਜਾਂ ਨਹੀਂ?
ਵੀ ਫਾਇਦਾ ਹੈਗਾ ਆਉਣ ਦਾ ਜਾਂ ਅੱਜ ਦੀ ਘੜੀ ਕੀ ਕੀ ਸਿਚੁਏਸ਼ਨ ਹੈ?
ਫਾਇਦਾ ਹੈਗਾ ਭਾਜੀ।
ਮੇਰੇ ਅਕੋਰਡਿੰਗ ਤਾਂ ਜੇ ਉੱਥੇ ਜੋਬ ਨਹੀਂ ਮਿਲਦੀ ਪਈ, ਕਿਉਂਕਿ ਮੈਂ ਵੀ ਹਾਰਡ ਟਾਈਮ ਉੱਥੇ ਵੀ ਦੇਖਿਆ, ਮੈਂ ਉੱਥੇ ਜੋਬ ਲੱਭਦਾ ਰਿਹਾ ਆਪਣੀ ਫੀਲਡ ਦੇ ਵਿੱਚ ਕਾਫੀ, ਇੱਕ ਸਾਲ ਲੱਭਦਾ ਰਿਹਾ, ਪਰ ਮੈਨੂੰ ਜੋਬ ਨਹੀਂ ਮਿਲੀ।
ਹਾਂਜੀ।
ਤਾਂ ਹਾਰ ਕੇ ਫਿਰ ਮੈਨੂੰ ਕੋਲ ਇੱਕ ਹੀ ਆਪਸ਼ਨ ਸੀਗੀ ਕਿ ਬਾਹਰ ਆਉਣ ਦੀ।
ਹੂੰ।
ਪਰ ਜੇ ਹੁਣ ਇੱਥੇ ਵੀ ਦੇਖੀਏ ਤਾਂ ਸਿਚੁਏਸ਼ਨ ਕਾਫੀ ਟਫ ਹੋ ਗਿਆ। ਗੌਰਮੈਂਟ ਨੇ ਹੁਣ ਕਾਫੀ ਸਟੂਡੈਂਟ ਵੀਜ਼ਾ ਬੰਦ ਕਰਤੇ ਆ ਅਤੇ ਕਾਫੀ ਉਹਨਾਂ ਨੇ ਰਿਸਟ੍ਰਿਕਸ਼ਨਸ ਵੀ ਕਰਤੀਆਂ ਕਿ ਇੱਦਾਂ ਇੱਦਾਂ ਇੰਨੇ ਬੈਂਡ ਚਾਹੀਦੇ, ਇੰਨੀ ਰਿਕੁਆਇਰਮੈਂਟ ਹੋਣੀ ਚਾਹੀਦੀਆਂ।
ਹਾਂ,
ਮੈਂ ਤਾਂ ਕਹਿੰਦਾ ਕਿ ਅਗਰ ਉੱਥੇ ਤੁਹਾਨੂੰ ਵਧੀਆ ਕੋਈ ਤੁਹਾਡਾ ਕੋਈ ਜਿਹੜੇ ਜਿਹੜੇ ਮਤਲਬ ਵਧੀਆ ਵਧੀਆ ਫੈਮਿਲੀ ਤੋਂ ਬਿਲੋਂਗ ਕਰਦੇ ਆ ਜਾਂ ਉਹਨਾਂ ਦਾ ਕੋਈ ਆਪਣਾ ਕਾਰੋਬਾਰ ਆ।
ਜਾਂ ਤੁਹਾਡੇ ਕੋਲ ਕੋਈ ਸਕਿੱਲ ਹੈਗਾ?
ਮਤਲਬ ਜਿਨ੍ਹਾਂ ਦਾ ਤੁਹਾਡੇ ਕਹਿਣ ਦਾ ਮਤਲਬ ਵੀ ਜਿਹਦਾ ਸਰਦਾ ਹੈਗਾ, ਵੀ ਜਿਹਦੇ ਕੋਲੇ ਪੈਲੀ ਹੈਗੀ ਹੈ, ਜਿਹਦਾ ਸਰਦਾ ਹੈ, ਜਿਹੜਾ ਉੱਥੇ ਕਮਾ ਸਕਦਾ।
ਸਰਦਾ ਜਿਹਦਾ ਸਰਦਾ, ਹਾਂਜੀ, ਕਮਾ ਸਕਦਾ ਉੱਥੇ, ਮਤਲਬ ਜਿਹਦਾ ਸਰਵਾਈਵਲ ਹੈਗਾ ਉੱਥੇ ਉਹ ਰਹੇ, ਜਿਹਦਾ ਨਹੀਂ ਹੈਗਾ ਤਾਂ ਉਹਨੂੰ ਉਹ ਫਿਰ ਸੋਚ ਸਕਦਾ ਕਿ ਸਟੈਪ ਅੱਗੇ ਅੱਗੇ।
ਹੂੰ
ਇੱਥੇ ਵੀ ਹਾਰਡ ਆ, ਉਨਾ ਹੀ ਹਾਰਡ ਇੱਥੇ ਆ, ਉਨਾ ਹੀ ਹਾਰਡ ਉੱਥੇ। ਈਵਨ ਕਿ ਤੁਸੀਂ ਇੱਥੇ ਤੁਹਾਨੂੰ ਦੁੱਗਣੀ ਮਿਹਨਤ ਕਰਨੀ ਪੈਂਦੀ ਆ ਕੇ। ਉੱਥੇ ਜੇ ਤੁਸੀਂ ਇੰਨੀ ਮਿਹਨਤ ਉੱਥੇ ਜਾ ਕੇ ਕਰ ਲਓ, ਮਤਲਬ ਇੰਡੀਆ ਰਹਿ ਕੇ ਕਰ ਲਓ, ਅਤੇ ਤੁਹਾਡਾ ਵਧੀਆ ਚੱਲ ਚੱਲ ਸਕਦਾ ਵਾ।
ਕਿਉਂਕਿ ਇੱਥੇ ਘਰ ਘਰ ਦੇ ਖਰਚੇ,
ਹੂੰ।
ਮੇਨ ਚੀਜ਼ ਬੰਦਾ ਇੰਡੀਆ ਦੇ
ਇੱਥੇ
ਗਰੋਸਰੀ, ਕਿੰਨੇ ਪ੍ਰੈਸ਼ਰ ਹੈ ਨਾ।
ਵਿੱਚ ਰਿਸ਼ਤੇਦਾਰਾਂ ਦੇ ਕੋਲੇ ਰਹਿੰਦਾ ਏ, ਆਪਣੇ ਆਪਣੇ ਰਿਸ਼ਤੇਦਾਰ ਹੋ ਗਏ, ਜਾਣ ਪਹਿਚਾਣ ਹੋ ਗਏ, ਉਹਨਾਂ ਦੇ ਨੇੜੇ ਰਹਿੰਦਾ।
ਹਾਂਜੀ, ਇੰਡੀਆ 'ਚ। ਹੂੰ
ਇੱਥੇ ਸਾਰਿਆਂ ਲਈ ਸਾਰੇ ਨਵੇਂ ਹੀ ਹੁੰਦੇ ਆ, ਤਾਂ ਉਹ ਟਫ ਆ ਬ్రో।
ਹੂੰ। ਬਾਈ ਮੈਨੂੰ ਐ ਲੱਗਦਾ ਜਿਵੇਂ ਬਾਈ ਦੀ ਤਾਂ ਚੱਲ ਅਰਨਿੰਗ ਘੱਟ ਹੈ, ਤੁਹਾਡੀ ਵੱਧ ਆ।
ਹਾਂਜੀ ਹਾਂਜੀ
ਉਹ ਜਿਹਾ ਮੇਰਾ ਸਵਾਲ ਇਹ ਹੈ ਵੀ ਮਤਲਬ ਜਿਵੇਂ ਫੈਮਿਲੀ ਤੁਹਾਡੀ ਵੱਡੀ ਹੋ ਗਈ, ਕੱਲ੍ਹ ਨੂੰ ਹੁਣ ਜਿਵੇਂ ਬਾਈ ਸਟੂਡੈਂਟ ਹੈ, ਤੁਹਾਡੇ ਮੈਰਿਜ ਮੰਨ ਲਓ ਵਿਆਹ ਹੋ ਗਏ, ਨਿਆਣੇ ਹੋ ਗਏ, ਉਹੋ ਜਿਹੇ ਬੰਦੇ ਦੇ ਖਰਚੇ ਵੱਧਦੇ ਆ ਜਾਂ ਕਿੱਥੇ ਕਿੱਥੇ ਸਿਚੁਏਸ਼ਨ ਖੜਦੀ ਹੈ ਬਾਅਦ ਚੋਂ?
ਹਾਂਜੀ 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 ਹਾਂਜੀ। ਨਹੀਂ, ਖਰਚੇ ਵੱਧ ਜਾਂਦੇ ਆ। ਜੇ ਇੱਕ ਬੰਦਾ ਘਰ ਦੇ ਵਿੱਚ ਕੰਮ ਕਰਦਾ ਤਾਂ ਉਹ ਸਿਰਫ ਫੈਮਿਲੀ ਚਲਾ ਸਕਦਾ, ਕੋਈ
ਹੂੰ।
ਆਹੀ ਚਲਾਈ
ਆਪਣੇ ਪਿੱਛੇ ਨਹੀਂ ਪੈਸੇ ਭੇਜ ਸਕਦਾ।
ਪਿੱਛੇ ਨਹੀਂ, ਇੰਡੀਆ ਨਹੀਂ ਮੁੜਦੇ।
ਇੰਡੀਆ ਨਹੀਂ ਮੁੜਦੇ ਨਾ।
ਜਿਹੜਾ ਮਤਲਬ ਬੰਦਾ ਅਗਲਾ ਕਹਿੰਦਾ ਵੀ ਕਿੱਲਾ 2 ਕਿੱਲੇ ਵੇਚ ਕੇ ਆ ਜਾਓ, ਮੈਨੂੰ ਲੱਗਦਾ ਵੀ ਦੁਬਾਰੇ ਲੈ ਲੈਂਦਾ ਬੰਦਾ।
ਨਹੀਂ, ਉਹ ਮੈਂ ਉਹ ਚੀਜ਼ ਦੇ ਹੱਕ 'ਚ ਨਹੀਂ ਗਾ, ਕਿਉਂਕਿ ਕਿੱਲੇ 2 ਕਿੱਲੇ ਦੇ ਵਿੱਚ ਵੀ ਜੇ ਕਮਾਈ ਕਰਨ ਵਾਲਾ ਹੋਵੇ ਬੰਦਾ ਸਬਜ਼ੀਆਂ।
ਹਾਂ ਹਾਂ, ਨਹੀਂ ਉੱਥੇ ਕਿਹੜਾ ਬਾਈ ਐਂ ਹਰੇਕ ਕੋਲੇ 25-30 ਲੱਖ ਧਰਿਆ ਨਹੀਂ ਪਿਆ ਹੁੰਦਾ ਨਾ।
ਹਾਂਜੀ
ਅਗਲਾ ਬਾਹਰ ਭੇਜਣ ਲਈ ਕੁਛ ਨਾ ਕੁਛ ਕਰਦਾ, ਖੱਬਾ ਸੱਜਾ, ਕੋਈ ਵੇਚਦਾ, ਕੋਈ ਗਹਿਣੇ ਕਰਦਾ ਹੈ ਨਾ।
ਹਾਂਜੀ।
ਤੇ ਮੈਂ ਇਹ ਗੱਲ ਕਰ ਰਿਹਾ ਵੀ ਮੈਨੂੰ ਨਹੀਂ ਲੱਗਦਾ ਵੀ ਜਿੰਨੀ ਉਹ ਅੱਧਾ ਕਿੱਲਾ ਵੀ ਜੇ ਵੇਚ ਕੇ ਕਨੇਡਾ ਆਉਂਦਾ, ਦੁਬਾਰੇ ਲਿਆ ਨਹੀਂ ਜਾਂਦਾ ਉਹਦੇ ਤੋਂ, ਦੁਬਾਰੇ ਨਹੀਂ ਲੈ ਸਕਦਾ।
ਨਹੀਂ, ਨਹੀਂ ਲੈ ਸਕਦਾ। ਅੱਜ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਨਹੀਂ ਲੈ ਸਕਦਾ, ਕਿਉਂਕਿ ਇੱਥੇ ਵੀ ਮਹਿੰਗਾਈ ਬਹੁਤ ਵੱਧ ਗਈ ਆ, ਅਨਐਮਪਲੋਇਮੈਂਟ ਵੱਧ ਗਿਆ ਏ, ਤਾਂ ਇਹੀ ਕਾਰਨ ਹੈਗੇ ਆ।
ਹੂੰ ਹੂੰ। ਬਾਕੀ ਰਿਸੈਸ਼ਨ ਆ, ਹੌਲੀ ਹੌਲੀ ਮੈਨੂੰ ਲੱਗਦਾ
ਰਿਸੈਸ਼ਨ ਆ ਹੌਲੀ ਹੌਲੀ ਵੇਖੋ ਕਦੋਂ ਸਹੀ ਹੁੰਦਾ, ਬਟ ਜੇ ਪਹਿਲਾਂ ਵਾਲੇ ਹਾਲਾਤਾਂ 'ਚ ਆ ਗਿਆ ਫਿਰ ਤਾਂ ਕਨੇਡਾ ਦੀ ਰੀਸ, ਹਾਂ, ਕਨੇਡਾ ਦੀ ਕੋਈ ਰੀਸ ਨਹੀਂ ਗੀ ਫਿਰ।
ਰੰਗਲੇ ਚਵਾਰੇ ਪੈ ਜਾਣਗੇ।
ਉਹ ਵਾਪਸ ਜਿਹੜੀ ਵੇਚੀ ਹੋਈ ਉਹਨੂੰ ਦੁੱਗਣੀ ਵੀ ਕਰ ਸਕਦਾ, ਇਹ ਚੀਜ਼ ਹੈਗੀ ਆ।
ਸਹੀ ਗੱਲ ਹੈ ਬਾਈ। ਤੁਸੀਂ ਇਨਸਪੀਰੇਸ਼ਨ ਲਿਆ ਕਰੋ ਇਹਨਾਂ ਤੋਂ, ਮੋਟੀਵੇਟ, ਤੁਹਾਨੂੰ ਮੋਟੀਵੇਟ ਕਰਦੇ ਆ ਇਹ, ਜਿਵੇਂ ਇਹ ਵੀ ਲੰਘੇ ਹੋਣਗੇ ਇਸੇ ਸੇਮ ਪੀਰੀਅਡ ਚੋਂ ਹਨਾ, ਤੇ ਕਿਉਂਕਿ ਬੰਦੇ ਨੂੰ ਔਖਾਂ ਕੱਟ ਕੇ ਸੌਖਾ ਹੁੰਦੀ ਹੈ।
ਹਾਂਜੀ ਮੈਂ ਹਾਂਜੀ ਮੈਂ ਹਾਂਜੀ ਹਾਂਜੀ ਹਾਂਜੀ
ਬਹੁਤ।
ਜੇ ਹੁਣ 1400 ਕਮਾਉਂਦੇ ਆ ਤੇ ਫਿਰ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਇਹਨਾਂ ਨੂੰ ਆਹ ਬਾਈ 5 ਫਿਰ
ਹਾਂਜੀ।
ਬਾਈ ਜੀ, ਜਿੱਦਾਂ ਮੈਂ ਕਹਿਣਾ, ਜਿੱਦਾਂ ਹਸਬੈਂਡ ਵਾਈਫ ਕੰਮ ਕਰਦੇ ਆ, ਉਹ $10,000 ਬਣਾ ਸਕਦੇ ਆ ਜੇ ਉਹਦੀ ਨਾਲ ਦਾਦੀ ਆ ਜੇ ਤੇ।
8 10। ਹਾਂਜੀ। ਹੂੰ। ਅੱਛਾ, ਜੇ ਦਾਦੀ ਜਵਾਕ ਸਾਂਭ ਲਏ ਤਾਂਹੀਓ
ਹਾਂਜੀ, 10,000 ਬਣਾ ਸਕਦੇ ਤੇ ਉਹਦੇ ਵਿੱਚੋਂ ਮਸਾਂ ਤੁਹਾਡਾ ਆਪਣਾ ਖਰਚਾ ਹੋਊਗਾ $3,000।
ਫੈਮਿਲੀ ਦਾ ਪੂਰਾ ਵਿੱਚ ਹੀ ਘਰ ਦਾ ਰੈਂਟ, ਵਿੱਚ ਹੀ ਸਾਰਾ ਕੁਝ।
ਹਾਂਜੀ। ਚਲੋ ਤਿੰਨ ਨਹੀਂ, 3500 ਲਾ ਲਓ। ਤੇ ਬੰਦਾ ਕਿੱਦਾਂ ਵੀ ਹਸਬੈਂਡ ਵਾਈਫ $10,000 ਬਣਾ ਸਕਦੇ ਆ, ਤੇ ਜੇ ਆਪਾਂ ਦੋ ਭਰਾ ਰਲ ਕੇ ਵੀ ਆਪਾਂ ਪੈਸੇ ਸੇਵ ਕਰੀਏ ਕਿ ਇੰਡੀਆ ਸੇਵ ਮਤਲਬ $2000 ਪਾਈ ਜਾਣਾ, $3000 ਪਾਈ ਜਾਣਾ ਹਫ਼ਤੇ ਦਾ, ਮਹੀਨੇ ਦਾ, ਤੇ ਆਪਾਂ ਉੱਥੇ ਮਤਲਬ ਕਿ ਸੇਵਿੰਗ ਕਰ ਸਕਦੇ ਆ।
ਅੱਛਾ, ਚੱਲ 4 ਲਾ ਲਓ ਜੇ ਦੋਨੇ ਜਾਣੇ ਜੇ ਮਿਹਨਤ ਕਰਦੇ ਆ। ਹੂੰ ਹੂੰ ਹੂੰ
ਜਦੋਂ ਕੋਈ 40-50 ਲੱਖ ਸੇਵ ਹੋ ਗਿਆ ਤੇ ਆਪਾਂ ਕੁਛ ਵੀ ਉੱਥੇ, ਆਪਾਂ ਨੂੰ ਇੱਥੇ ਆਸ ਹੈਗੀ ਹੈ ਕਿ ਮਤਲਬ ਕਿ ਆਪਾਂ ਨੂੰ ਆਸ ਹੈਗੀ ਇੱਥੇ ਕਿ ਕੁਛ ਪੈਸੇ ਜੋੜ ਕੇ ਕੁਛ ਉੱਥੇ ਬਿਜ਼ਨਸ ਨਵਾਂ ਚਾਲੂ ਕਰਾਂਗੇ ਆਪਾਂ।
ਹੂੰ। ਬਾਈ ਤੁਹਾਨੂੰ ਕੀ ਲੱਗਦਾ ਵੀ ਕੋਈ ਬੰਦਾ ਹੈ ਪਾਉਂਦਾ ਇੰਡੀਆ ਪੈਸੇ ਜਾਂ ਨਹੀਂ ਪਾਉਂਦਾ? ਵੀ ਜਾਂ ਜਿੰਨੇ ਲੋਕ ਆ, ਮੈਂ ਮੋਸਟਲੀ ਜਿਵੇਂ ਤੁਹਾਡੇ ਵਾਲੀ ਗੱਲ ਬਹੁਤ ਸੁਣੀ ਹੈ ਵੀ ਲੋਕ ਕਹਿੰਦੇ ਅਸੀਂ ਮੁੜਾਂਗੇ ਯਾਰ, ਅਸੀਂ ਪੈਸੇ ਕਮਾ ਕੇ ਵਾਪਸ ਮੁੜਾਂਗੇ।
ਹਾਂਜੀ। ਵੇਖੋ, ਮੈਂ ਤੇ ਆਪਣੇ ਬੈਂਕ ਦਾ 10 ਲੱਖ ਕਰਜ਼ਾ ਉਹ ਲਾਇਆ ਤੇ 5-6 ਲੱਖ ਹੋਰ ਭੇਜਿਆ ਹੈ, ਤੇ ਹੁਣ ਵੀ ਕਦੋਂ ਵੀ ਜਦੋਂ 10-20 ਹਜ਼ਾਰ, 15, 50,000 ਭੇਜ ਦਈਦਾ।
ਹਾਂ ਹਾਂ। ਨਹੀਂ ਤੁਹਾਡਾ ਕੀ ਆਉਣ ਵਾਲੇ ਫਿਊਚਰ 'ਚ ਕੀ ਇਰਾਦਾ ਤੁਹਾਡਾ ਇੱਥੇ ਇੱਕ ਪੈਸੇ ਕਮਾ ਕੇ ਵਾਪਸ?
ਮੈਨੂੰ ਫਿਊਚਰ 'ਚ ਹੁਣ ਇਹ ਇਰਾਦਾ ਕਿ ਹੁਣ ਆਪਾਂ ਦੋ, ਇੱਕ ਮੇਰਾ ਬ੍ਰਦਰ ਆ, ਚਾਚੇ ਦਾ ਬੇਟਾ, ਆਪਾਂ ਸੋਚਿਆ ਕਿ ਹੁਣ ਆਸਤਾ ਆਸਤਾ ਮਤਲਬ ਕਿ ਪੈਸੇ ਕੱਢੀਏ 2-3 ਹਜ਼ਾਰ ਡਾਲਰ ਮੰਥ ਦਾ, ਤੇ ਬਾਅਦ 'ਚ ਜਦੋਂ 40-50 ਲੱਖ ਸਾਡੇ ਕੋਲ ਸੇਵ ਹੋਊਗਾ, ਆਪਾਂ ਉੱਥੇ ਕੋਈ ਕੰਮ ਸ਼ੋਰ ਮਤਲਬ ਕਿ ਖੋਲ੍ਹਣਾ ਉੱਥੇ।
ਹੂੰ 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 ਹੂੰ। ਵਾਪਸ ਵੀ ਉੱਥੇ ਜਾਓਗੇ?
ਹਾਂਜੀ, ਵਾਪਸ ਤੇ ਜਾਣਾ ਬਾਈ, ਇੱਥੇ ਨਹੀਂ ਰਹਿਣਾ ਵਾਪਸ ਤੇ।
ਇੱਥੇ ਹੀ ਰਹਿਣਾ, ਇੱਥੇ ਦੀ ਜ਼ਿੰਦਗੀ
ਹਾਂਜੀ, ਜਸਟ ਭਾਈ 2-3 ਸਾਲ ਹੈ ਵੱਧ ਤੋਂ ਵੱਧ।
ਮਤਲਬ।
ਤੇ ਜੇ ਇੱਥੇ ਭਾਜੀ ਇੱਕ ਜ਼ਿੰਦਗੀ ਦੀ ਇੱਕ ਹੀ ਜ਼ਿੰਦਗੀ ਹੈ, ਮਿਲਣੀ ਦੁਬਾਰਾ ਨਹੀਂ ਮਿਲਣੀ।
ਹਾਂ ਹਾਂ,
ਤੇ ਇੱਥੇ ਜੇ ਕੰਮ 'ਚ ਕੱਢਤੀ ਤੇ ਸ਼ੌਂਕ ਨਹੀਂ ਪੂਰੇ ਹੋਣੇ, ਸ਼ੌਂਕ ਪੂਰੇ ਹੋ ਗਏ ਤੇ ਜ਼ਿੰਦਗੀ ਜਾਣ ਦਾ ਮਜ਼ਾ ਫੇਰ ਹੀ ਹੈ।
ਸਹੀ ਸਹੀ ਗੱਲ ਹੈ, ਸਹੀ ਹੈ।
ਹਾਂਜੀ, ਇਹ ਚਾਹੁੰਦੇ ਆ ਬਸ ਕਿ ਕੰਮ ਤੱਕ ਹੀ ਸੀਮਿਤ ਰਹਿਣ ਤੇ ਕਿਸ਼ਤਾਂ ਭਰੀ ਜਾਣ।
ਹੂੰ।
ਹਾਂਜੀ। ਤੇ ਇੱਥੇ ਮੇਨ ਵੱਡੀ ਗੱਲ ਇਹ ਹੈ ਕਿ ਤੁਸੀਂ ਇਕੱਲੇ ਨਹੀਂ, ਤੁਹਾਡੇ ਨਾਲ ਭੈਣ ਭਰਾ ਕੋਈ ਨਾ ਕੋਈ ਯਾਰ ਦੋਸਤ ਨਾਲ ਮੋਢੇ ਨਾਲ ਮੋਢਾ ਜੋੜ ਲਾਓ,
ਕੰਮ ਕੰਮ ਹੈ, ਕੰਮ ਕਿਸ਼ਤਾਂ।
ਹੂੰ।
ਫਿਰ ਤੁਸੀਂ ਪੈਸੇ ਸੇਵ ਕਰ ਸਕਦੇ।
ਸੇਵ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਜਿੰਨੀ ਮਤਲਬ ਏਕਤਾ ਹੋਊ ਤੁਹਾਡੇ 'ਚ, ਜਿੰਨਾ ਇਕੱਠੇ ਰਹੋਗੇ, ਓਨੀ ਵੱਧ ਜੁੜੋਗੇ।
ਹਾਂਜੀ, ਹੁਣ ਵੱਧ ਜੋੜੋ। ਹੁਣ ਕਈ ਮਤਲਬ ਤਿੰਨ ਜਾਣੇ ਆ, ਤਿੰਨ ਜਾਣੇ 2-2 ਹਜ਼ਾਰ ਰੁਪਏ ਕੱਢੇ ਅਤੇ ਇੰਡੀਆ ਉਹਨੂੰ ਉੱਥੇ ਪੈਲੀ ਲਵੇ ਜਾਂ ਕੁਛ ਵੀ ਕਰੇ ਅਤੇ।
ਹੂੰ। ਮੈਨੂੰ ਲੱਗਦਾ ਇੰਡੀਆ ਵੱਧ ਤੋਂ ਵੱਧ ਜਿਹੜੇ ਪੁਰਾਣੇ ਪੰਜਾਬੀ ਸੀ ਨਾ, 1970 ਦੇ, 80 ਦੇ ਆਏ ਹੋਏ, ਉਹ ਇੰਡੀਆ ਪੈਸੇ ਬਹੁਤ ਭੇਜਦੇ ਸੀ।
ਹਾਂਜੀ।
ਇੰਡੀਆ ਉਹਨਾਂ ਨੇ ਜ਼ਮੀਨਾਂ ਬਣਾਈਆਂ, ਘਰ-ਬਾਰ ਬਣਾਏ, ਸਕਸੈਸ ਵੀ ਤਾਂ ਸੀ।
ਹਾਂ, ਪਰ ਉਹ ਆਪਣੇ ਬੱਚਿਆਂ ਨੂੰ ਨਹੀਂ ਸਾਂਭ ਸਕੇ, ਨਾ ਦਬਕੇ ਮਾਰਦੇ ਆ।
ਹਾਂ
ਹੁਣ ਸਾਡੇ ਬੁੱਢੇ ਸੀ, ਉਹ ਭਾਵੇਂ ਘਰੋਂ ਕੱਢ ਦਿੰਦੇ ਸੀ ਦਫਾ ਹੋ ਜਾਓ, ਪਰ ਸਾਨੂੰ ਗਾਲਾਂ ਕੱਢਦੇ ਸੀ।
ਹਾਂ
ਇੱਥੋਂ ਵਾਲੇ ਕੀ ਕਰਦੇ ਆ, ਉਹਨਾਂ ਦੀ ਮਾਵਾਂ ਉਹਨਾਂ ਨੂੰ ਗਾਲਾਂ ਕੱਢਣ ਦਿੰਦੀਆਂ ਨਹੀਂ ਕਿ ਨਹੀਂ ਬੱਚੇ ਗੁੱਸਾ ਹੋ ਜੂ, ਕੋਈ ਗੱਲ ਨਹੀਂ, ਹੁੰਦਾ ਤਾਂ ਹੁੰਦਾ ਹੋ ਜੇ।
ਹਾਂ।
ਮਹਾਰਾਜ ਨੇ ਕਿਹਾ ਕਿ ਜੇ ਤੂੰ ਸਾਡੇ ਕਹਿ
ਬਾਈ ਉਹ ਨਾ ਆਪਾਂ ਨੂੰ ਕਹਿਣਾ ਸੌਖਾ ਲੱਗਦਾ, ਮੈਨੂੰ ਲੱਗਦਾ ਜੇ ਤੁਸੀਂ ਇੱਥੇ ਰਹੋਗੇ, ਤੁਸੀਂ 30 ਸਾਲ 40 ਸਾਲ ਇੱਥੇ ਰਹਿ ਗਏ, ਜਿਹੜੇ ਤੁਹਾਡੇ ਜਵਾਕ ਹੋਣਗੇ, ਬੰਦਾ ਉਸੇ ਸਿਚੁਏਸ਼ਨ 'ਚ ਚਲਾ ਜਾਂਦਾ।
ਜੇ ਤੁਸੀਂ ਆਪਣੇ ਗੁਰਾਂ ਦੇ ਸਿਧਾਂਤਾਂ 'ਤੇ ਚੱਲਦੇ ਜੇ, ਫਿਰ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੁੱਟੋ ਬੱਚਿਆਂ ਨੂੰ, ਕੋਈ ਚੱਕਰ ਨਹੀਂ। ਜਦੋਂ ਇਹ ਵਹਿੰਦੇ ਆ ਕਿ ਦੂਜੇ ਬੱਚੇ ਨਹੀਂ।
ਇੱਥੇ ਵਾਲੇ ਉਹ ਨਹੀਂ ਦੇਖਦੇ, ਇੱਥੇ ਪੁਲਿਸ ਸੱਦ ਲੈਂਦੇ ਨਾ।
ਹਾਂਜੀ, ਪੁੱਛ
ਨਾਲ ਦੀ ਨਾਲ ਹੀ ਜੀ, ਨਾਲ ਦੀ
ਹਾਂਜੀ।
ਉਹਨੂੰ ਕਰਨਾ ਵੀ ਕੀ ਭਾਜੀ, ਨਿਕੰਮੇ ਬੱਚੇ ਨੂੰ ਕਰਨਾ ਵੀ ਕੀ ਜੇ।
ਨਾਲ ਹੀ ਉਸੇ ਵੇਲੇ ਕਹਿੰਦੇ ਵੀ ਪੁਲਿਸ ਵਾਲਿਆਂ ਨੂੰ ਉਸੇ ਵੇਲੇ ਕਾਲ ਕਰ ਦਿੰਦੇ, 911 ਕਰਨ ਲੱਗੇ ਆ ਵੀ ਕਰ ਲਓ ਕੀ ਕਰਦੇ ਹੋ।
ਹਾਂ
ਫਿਰ ਉਹ ਜਵਾਕ ਮੰਨ ਲਓ ਵੀ ਉੱਦਾਂ ਦਾ ਹੋ ਜਾਂਦਾ, ਹਾਂ ਵੀ ਮੈਂ ਡਰ ਨਹੀਂ ਰਹਿੰਦਾ ਨਾ, ਫਿਰ ਉਹਦਾ ਕਰਕੇ ਔਖਾ ਹੋ ਜਾਂਦਾ ਜਵਾਕਾਂ ਨੂੰ।
ਹਾਂ। ਤੁਹਾਨੂੰ ਕੀ ਲੱਗਦਾ ਬਾਈ, ਤੁਹਾਡਾ ਕੀ ਓਪੀਨੀਅਨ ਹੈ?
ਵੀ ਮੇਰੇ ਹਿਸਾਬ ਨਾਲ 50-50 ਜਾਂ ਵੀ ਪਹਿਲੀ ਗੱਲ ਤਾਂ ਕੋਈ ਜਿਹੜਾ ਆਇਆ ਅੱਜ ਤੱਕ ਮੁੜਿਆ ਤਾਂ ਹੈ ਨਹੀਂ।
ਇਹ ਗੱਲ ਪਤਾ ਕਿਉਂ ਆ, ਮੈਂ ਵੀ ਕਹਿਣਾ ਹੁੰਦਾ ਵੀ ਇਹ ਜ਼ਿਆਦਾ ਮੁੜਨ ਦੀ ਬਾਈ ਲਕੀਰ ਹੋਣੀ ਚਾਹੀਦੀ ਹੈ। ਪਤਾ ਕੀ ਵੀ ਮਤਲਬ ਜਾਣਾ ਸਾਰੇ ਚਾਹੁੰਦੇ ਆ, ਜਾਂ ਤਾਂ ਇੱਕ ਲਾਈਨ ਖਿੱਚੀ ਹੋਵੇ ਵੀ ਭਾਈ ਰੁਝੇਵੇਂ ਬੰਦਾ ਇੱਥੇ ਪਾਲ ਲੈਂਦਾ, ਇੰਨੇ ਉਲਝਣਾ ਹੋ ਜਾਂਦੀ ਹੈ, ਬੰਦਾ ਕਿਸ਼ਤਾਂ
ਜਾਣਾ ਸਾਰੇ ਚਾਹੁੰਦੇ
ਵੀਰੇ ਸਿਸਟਮ ਹੀ ਐਵੇਂ ਦਾ ਆ ਵੀ ਬੰਦਾ ਜਾ ਕੇ ਵੀ ਜਾ ਨਹੀਂ ਸਕਦਾ।
ਹੋਰ ਮੁੜਿਆ ਨਹੀਂ ਜਾਂਦਾ।
ਵੀ ਮੈਂ ਚਾਹ ਕੇ ਵੀ ਮੈਂ ਕਹਾਂ ਵੀ ਮੈਂ ਚੱਲ ਜਾ, ਅੱਜ ਚੱਲ ਜਾ, ਨਹੀਂ ਜਾ ਸਕਦਾ।
ਸਹੀ ਹੈ। ਜਾਂ ਬੰਦੇ ਦਾ ਇੱਕ ਗੱਲ ਹੋਰ ਆ, ਬੰਦੇ ਦਾ ਐ ਹੋਵੇ ਵੀ ਮੇਰੇ ਕੋਲੇ ਜੀ ਜਦੋਂ 2 ਕਰੋੜ ਰੁਪਈਆ ਹੋ ਗਿਆ, 3 ਹੋ ਗਿਆ, ਮੈਂ ਉਦੋਂ ਮੁੜ ਜਾਣਾ।
ਹਾਂ, ਫੇਰ ਹੋ ਸਕਦਾ, ਪਰ ਐ ਨਾ ਬੰਦੇ ਦਾ ਪਤਾ ਕੀ ਆ, ਗਾਂਹ ਦੀ ਗਾਂਹ ਜਾਂਦਾ ਆ ਵੀ ਅੱਜ ਮੇਰੇ ਤੋਂ ਕਰੋੜ ਹੋ ਗਿਆ, ਫਿਰ ਅੱਗੇ ਕਹਿੰਦਾ 2 ਕਰੋੜ ਹੋ ਜੇ, ਫੇਰ ਨਹੀਂ ਜਾਇਆ ਜਾਂਦਾ।
ਬੰਦੇ ਦੀ ਲਾਈਨ ਖਿੱਚੀ ਹੋਵੇ ਇੱਕ, ਹਨਾ। ਹਾਂ, ਸਹੀ ਗੱਲ ਹੈ।
ਠੀਕ ਨਹੀਂ? ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ, ਬੰਦਾ ਕਦੇ ਵੀ ਨਹੀਂ ਸੋਚਦਾ ਇਹ ਚੀਜ਼ਾਂ ਨੂੰ।
ਹਾਂ, ਸਹੀ
ਕਿਉਂ ਹਰ ਕੋਈ ਚਾਹੁੰਦਾ ਵੀ ਮੈਂ ਗਾਂਹ ਜਾਵਾਂ, ਪਿੱਛੇ ਨੂੰ ਤਾਂ ਕੋਈ ਨਹੀਂ ਸੋਚਦਾ ਮੈਂ ਪਿੱਛੇ ਜਾਵਾਂ।
ਸਹੀ ਗੱਲ ਹੈ। ਬਾਕੀ ਉਹਦੇ
ਕਿੰਨਾ ਕੁ ਮਿਸ ਕਰਦੇ ਹੋ ਤੁਸੀਂ ਪੰਜਾਬ ਨੂੰ?
ਆ ਬਹੁਤ ਕਰੀਦਾ, ਮਿਸ ਤਾਂ
ਬਹੁਤ ਜ਼ਿਆਦਾ।
ਜਿਵੇਂ ਸਾਨੂੰ 2
ਕਰਦੇ ਆ।
ਹਾਂ, ਪੰਜਾਬ ਨੂੰ, ਹਾਂ,
ਕੁ ਮਹੀਨੇ ਹੋਏ ਆ ਹਜੇ ਆਏ ਨੂੰ, ਪਰ।
ਹਾਂਜੀ ਹਾਂ।
ਪੰਜਾਬ ਨੂੰ ਮਿਸ ਕਰਦੇ ਹੋ ਪੂਰਾ?
ਹਾਂਜੀ, ਕਰੀਦਾ ਇਹ, ਪੰਜਾਬ ਨੂੰ
ਬਹੁਤ ਜ਼ਿਆਦਾ ਭਾਜੀ।
ਅੱਛਾ, ਹੋਲੀਆਂ, ਦੀਵਾਲੀਆਂ, ਤਿਉਹਾਰ ਆਪਣੇ।
ਮਿਸ ਕਰਦੇ ਕਰਦੇ ਆ। ਹਾਂ, ਕਰਦੇ ਮਿਸ ਕਰਦੇ, ਪਰ ਇੱਥੇ ਵੀ ਫਿਰ ਉਵੇਂ ਦਾ ਮਾਹੌਲ ਬਣ ਜਾਂਦਾ।
ਸਹੀ ਗੱਲ ਹੈ।
ਇੱਥੇ ਵੀ ਅਸੀਂ ਉਵੇਂ ਦੀਵਾਲੀ।
ਜਾਂ ਮੈਨੂੰ ਲੱਗਦਾ ਜਿਵੇਂ ਦੀ ਲਾਈਫ ਬਾਈ ਬੰਦਾ ਜਿਉਣ ਲੱਗ ਜਾਂਦਾ ਹੈ, ਬਿਜ਼ੀ ਹੈ ਤੁਹਾਡੀ ਲਾਈਫ ਹੈ ਨਾ, ਉਵੇਂ ਹੀ ਬੰਦਾ
ਹਾਂ ਬਿਲਕੁਲ। ਕਿਉਂ ਇੱਥੇ ਵੀ ਕਈ ਵਾਰੀ ਐਂ ਹੁੰਦਾ ਆ, ਪਹਿਲਾਂ ਮੈਂ ਜਦੋਂ ਆਇਆ ਸੀਗਾ 2 ਸਾਲ ਦਾ, ਮੈਂ ਦੀਵਾਲੀ ਦੇਖੀ ਹੋਈ ਨਹੀਂ। ਫਿਰ ਉਸ ਤੋਂ ਬਾਅਦ ਚਲੋ ਵੀ ਛੁੱਟੀ ਕਰਕੇ ਵੀ ਦੀਵਾਲੀ ਦੇਖੀ ਆ, ਵੀ ਮਨਾਈਆਂ ਵੀ ਇੱਥੇ ਦੀਵਾਲੀਆਂ ਆਪਾਂ, ਕੀ ਐਵੇਂ ਕਹੀਏ ਵੀ ਨਹੀਂ ਗਈ, ਇੱਥੇ ਦੀਵਾਲੀਆਂ ਵੀ ਮਨਾਉਂਦੇ ਹਾਂ ਆਪਾਂ।
ਹੂੰ ਹੂੰ ਹੂੰ। ਸਹੀ ਹੈ।
ਹਾਂ, ਵੀ ਪਹਿਲਾਂ ਪਹਿਲਾਂ ਜ਼ਰੂਰ ਔਖਾ ਹੁੰਦਾ ਆ ਵੀ
ਬਾਕੀ।
ਹੂੰ
ਜਦੋਂ ਸਟਾਰਟਿੰਗ ਹੁੰਦੀ ਆ, ਹਰ ਇੱਕ ਦੀ ਔਖੀ ਹੁੰਦੀ ਆ।
ਹੂੰ
ਅਤੇ ਜਦੋਂ ਮੈਂ ਸਟਾਰਟਿੰਗ ਕੀਤੀ ਸੀ, ਜਦੋਂ ਮੈਂ ਪਹਿਲੀ ਵਾਰੀ ਆਇਆ ਸੀ, ਕਿਉਂ ਕੋਵਿਡ 'ਚ ਆਇਆ ਸੀ, ਮੈਂ ਸਾਲ ਦਾ ਵਿਹਲਾ ਰਿਹਾ, ਵੀ ਸਭ ਨੂੰ ਪਤਾ ਵੀ ਲੋਕਡਾਊਨ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਮੈਂ $7 ਘੰਟੇ 'ਤੇ ਕੰਮ ਸ਼ੁਰੂ ਕੀਤਾ ਸੀ।
ਹੂੰ
7 ਘੰਟੇ ਸ਼ੁਰੂ ਕਰਕੇ ਉਹਦੇ ਵਿੱਚੋਂ ਜਦੋਂ ਮੈਂ ਕੰਮ 'ਤੇ ਜਾਂਦਾ ਸੀ, ਘੰਟੇ ਲੱਗਦੇ ਸੀ 10, 11, ਅਤੇ ਉਹ ਪੇ ਕਰਦਾ ਸੀ 5 ਘੰਟਿਆਂ ਦੀ, 6 ਘੰਟਿਆਂ ਦੀ, ਐਵੇਂ ਦਾ ਕੰਮ ਵੀ ਹੋ ਜਾਂਦਾ ਸੀਗਾ।
ਹੂੰ ਹੂੰ ਹੂੰ। ਪੁਰਾਣੇ ਪੰਜਾਬੀ ਪੈਸੇ ਮਾਰਦੇ ਆ।
ਬਹੁਤ ਜੀ, ਬਹੁਤ ਜੀ।
ਹੈ ਨਾ?
ਕਹਿ ਸਕਦੇ ਆਪਾਂ ਵੀ ਬਹੁਤ।
ਅਸਲ 'ਚ ਬਾਈ ਉਹੀ ਗੱਲ ਆ ਜਾਂਦੀ ਹੈ, ਸਾਰੇ ਸਟੂਡੈਂਟ ਵੀ ਨਹੀਂ ਮਾੜੇ, ਸਾਰੇ ਪੁਰਾਣੇ ਵੀ ਨਹੀਂ ਮਾੜੇ।
ਨਹੀਂ ਨਹੀਂ, ਸਾਰੇ ਨਹੀਂ ਹੈਗੇ, ਆਪਾਂ ਇਹ ਕਹਿ ਦਈਏ ਵੀ।
ਇਹ ਪਰ ਇਹ ਹੈ, ਮੈਂ ਵੀ ਗੱਲ ਇਹ ਕਰਦਾ ਹੁੰਦਾ ਅਕਸਰ ਹੀ ਵੀ ਜਿਹੜਾ ਬੰਦਾ ਅਕਸ ਖਰਾਬ ਕਰਦਾ ਹੈਗਾ, ਉਹ ਭਾਵੇਂ ਪੁਰਾਣੇ ਪੰਜਾਬੀ ਨੂੰ, ਉਹ ਪੁਰਾਣੀ ਕਮਿਊਨਿਟੀ ਨੂੰ ਬਦਨਾਮ ਕਰ ਰਿਹਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ।
ਹਾਂਜੀ ਹਾਂ ਬਿਲਕੁਲ,
ਜੇ ਨਵਾਂ ਸਟੂਡੈਂਟ ਗੰਦ ਪਾ ਰਿਹਾ ਕਿ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਮੇਰੀ ਕਮਿਊਨਿਟੀ ਬਦਨਾਮ ਹੋ ਰਹੀ।
ਹਾਂ ਉਹਨੂੰ ਚਾਹੀਦੀ ਹੈ। ਪਤਾ ਕੀ, ਇੱਕ ਦੇ ਕਰਕੇ ਸਾਰੇ ਬਦਨਾਮ ਹੁੰਦੇ ਆ।
ਹੂੰ,
ਵੀ ਜੇ ਆਪਾਂ ਕਹਿ ਦਈਏ ਵੀ ਮੈਂ ਇਕੱਲਾ ਮਾੜਾ, ਪਰ ਮੇਰੇ ਜੇ ਮੈਂ ਉਂਗਲ ਚੱਕਦਾ ਆ, ਭਲਾ ਜਿਹੜੀਆਂ ਚਾਰ ਉਂਗਲਾਂ ਮੇਰੇ ਵੱਲ ਮੁੜਦੀਆਂ ਵੀ ਮੇਰੇ ਵੱਲ ਵੀ ਮੁੜਦੀਆਂ ਨਾ।
ਸਹੀ ਗੱਲ ਹੈ।
ਆ ਇੱਕ ਉਂਗਲ ਤਾਂ ਚੱਕੀ ਹੈ, ਜਿਹੜੀਆਂ ਚਾਰ ਮੇਰੇ ਵੱਲ ਮੁੜੀਆਂ ਉਹ ਸਾਰੇ ਇੱਕੋ ਜਿਹੇ ਨਹੀਂ ਹੈਗੇ।
ਸਾਰੇ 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 ਇੱਕੋ।
ਕਾਨੂੰਨ ਦਾ ਦੁਰਵਰਤੋਂ ਕਰਦੇ।
ਹਾਂ
ਇੱਥੇ ਪਤਾ ਵਾ ਕਿ ਜੇ ਮੈਂ ਪੈਸੇ ਮਾਰ ਵੀ ਲਏ, ਪੈਸੇ ਮਾਰ ਵੀ ਲਏ, ਕੀ ਕਰਨਗੇ?
ਹੂੰ
ਕੋਰਟ ਕੇਸ ਕਰਨਗੇ। ਉਹ ਵੈਸੇ 4-5 ਸਾਲ ਬਾਅਦ ਤਰੀਕ ਪੈਣੀ ਹੈ ਤੇ ਉਹਨਾਂ ਚਿਰ ਤਾਂ ਵੈਸੇ ਬੰਦੇ ਦਾ ਕੰਮ ਹੋ ਜਾਂਦਾ।
ਹੂੰ, ਸਹੀ ਗੱਲ ਹੈ ਬਾਈ।
ਹਾਂਜੀ, ਇਸੇ ਕਰਕੇ ਉਹ
ਕਾਨੂੰਨ ਇੱਥੇ ਦਾ ਹੱਥ ਨਹੀਂ ਲਾਉਣ ਦਿੰਦਾ।
ਦੁਰਵਰਤੋਂ ਕਰਦੇ ਕਾਨੂੰਨ ਦੀ। ਮਾੜਾ ਬੰਦਾ ਵਕੀਲ ਨਹੀਂ ਕਰ ਸਕਦਾ ਤੇ ਜੇ ਤਗੜਾ ਹੁੰਦਾ ਉਹ ਵਕੀਲ ਕਰਕੇ ਤੇ ਮਤਲਬ ਕਿ 4-5 ਸਾਲ 4-5 ਸਾਲ ਵਹਿ ਕੇ ਨਿਕਲ ਜਾਂਦੇ ਉਹਦੇ।
ਹਾਂ, ਚੱਕਰਾਂ 'ਚ ਨਹੀਂ ਪੈਂਦਾ।
ਉਸ ਤੋਂ ਬਾਅਦ ਉਹ ਬੈਂਕਰਪਸੀ ਕਰ ਲੈਂਦਾ, ਉਹ ਸਾਰੇ ਟਰਾਲੇ ਵੇਚ ਵੂਚ ਦਿੰਦਾ ਤੇ ਬਾਅਦ 'ਚ।
ਹੂੰ ਹੂੰ ਹੂੰ। ਚਲੋ ਬਾਈ, ਤੁਸੀਂ ਹੌਸਲਾ ਰੱਖੋ, ਕੋਈ ਚੱਕਰ ਨਹੀਂ, ਠੀਕ ਆ ਹੈ।
ਨਹੀਂ, ਹੁਣ ਇਹ ਟਰੱਕ ਡਰਾਈਵਰ, ਇਹਨੇ ਲਾਇਸੈਂਸ ਲੈ ਲਿਆ ਏਜੰਟ ਹੋਲਡਰ ਆ ਹੁਣ ਇਹ, ਇਹਨੂੰ ਛੇਤੀ ਚੜਾਵਾਂਗੇ ਟਰੱਕ ਦੇ ਵਿੱਚ।
ਅੱਛਾ, ਛੇਤੀ ਟਰਾਲੇ ਤੇ ਚੜਾ ਦੇਣਾ। ਹਾਂ, ਚਲੋ ਵਧੀਆ ਵਧੀਆ, ਟਰਾਲੇ ਤੇ ਚੜਾ ਦਿਓ, ਇਹਦਾ ਵੀ ਪਵਾ ਦਿਓ ਹੱਥ ਸਟੀਅਰਿੰਗ ਨੂੰ, ਫਿਰ ਡਾਲਰ ਖਿੱਚਣ ਵਾਲਾ ਹੋ ਜੇ ਮੁੰਡਾ, ਹੈ ਕਿ ਨਹੀਂ?
ਹਾਂ ਹਾਂ, ਹਾਂਜੀ, ਸਹੀ ਗੱਲ।
ਫਿਰ ਉਹ ਗਾਣਾ ਕਿਹੜਾ ਉਹਦਾ ਵੱਜਦਾ ਹੁੰਦਾ ਹੈਗਾ, ਕਿਹਦਾ ਉਹ ਮੁੰਡਾ ਕਰਦਾ ਕਨੇਡਾ 'ਚ ਡਰਾਈਵਰੀ।
ਮੁੰਡਾ ਕਰਦਾ ਕੈਨੇਡਾ ਚ ਡਰਾਈਵਰ।
ਹਾਂ,
ਵਿਆਹ ਤਾਂ ਨਹੀਂ ਹੋਇਆ ਜੇ?
ਹਾਂ, ਵੀ ਕਹਿਣ ਜੋਗਾ ਹੋ
ਬਾਕੀ ਵੀਰ ਜੀ, ਏਕਾ ਹੀ ਕੰਮ ਆਉਣਾ, ਜਿੱਥੇ ਮਰਜ਼ੀ ਚੱਲ ਜਾਓ। ਤੁਹਾਡਾ ਜੇ ਏਕਾ ਨਹੀਂ ਹੈਗਾ ਤੇ ਤੁਸੀਂ ਕਿਤੇ ਵੀ ਨਹੀਂ ਕਾਮਯਾਬ ਹੈਗੇ। ਜੇ ਤੁਹਾਡਾ ਏਕਾ ਹੈਗਾ, ਭਾਵੇਂ ਯਾਰ ਦੋਸਤ ਹੋਵੇ, ਭਾਵੇਂ ਚਾਚੇ ਤਾਏ ਦਾ ਮੁੰਡਾ ਹੋਵੇ ਜਾਂ ਕਿਸੇ ਦਾ ਹੋਵੇ, ਤੁਹਾਨੂੰ ਏਕਾ ਹੀ ਕੰਮ ਆਉਣਾ ਤੇ ਇੱਕ ਨਾਲ ਤੁਸੀਂ ਗਰੋ ਕਰ ਸਕਦੇ, ਇਕੱਲੇ ਤੁਸੀਂ ਗਰੋ ਨਹੀਂ ਕਰ ਸਕਦੇ।
ਹਾਂ, ਸਹੀ ਗੱਲ ਹੈ। ਮੈਂ ਕਿਹਾ ਵਿਆਹ ਤਾਂ ਨਹੀਂ ਹੋਇਆ ਹਜੇ?
ਨਹੀਂ ਜੀ, ਮੇਰਾ ਅਨਮੈਰਿਡ ਹੀ ਆ ਮੈਂ।
ਹਾਲੇ ਤਾਂ ਨਿਆਣਾ ਹੈ।
ਅੱਛਾ, ਮੁੰਡਾ ਯਾਰ ਨਰਮ ਬਹੁਤ ਹੈ ਨਾ।
ਇਹ ਕਹਿੰਦਾ ਪਹਿਲਾਂ ਮੈਂ ਕੁਛ ਕਰਨਾ, ਫਿਰ ਉਦੋਂ ਬਾਅਦ ਵਿਆਹ ਕਰੂੰਗਾ।
ਕਹਿੰਦਾ ਪਹਿਲਾਂ ਕੁਝ ਕਰਨਾ ਵੀ ਠੀਕ ਹੈ।
ਹਾਂ,
ਮਤਲਬ ਸੈਟਲ ਜੇ ਹੋ ਜਾਈਏ ਮੈਂ ਥੋੜ੍ਹਾ ਜਿਹਾ।
ਹਜੇ ਸੈਟ ਹੋ, ਵੈਲ ਪੇਡ ਹੀ ਹੋ ਜਾਣਾ, ਉਹ ਕਹਿੰਦਾ ਮੈਂ
ਹਾਂ, ਠੀਕ
ਨਹੀਂ ਨਹੀਂ,
ਕਰਦਾ।
ਨਿਆਣਾ ਵੀ ਹੈ।
ਇਹ ਕਹਿੰਦਾ ਮੈਂ ਟਰੱਕ ਪਾ ਕੇ ਫੇਰ ਹੀ ਵਿਆਹ ਕਰਨਾ।
ਹੈ, ਆਪਦਾ ਟਰੱਕ ਪਾਉਣਾ।
ਪਹਿਲਾਂ ਹਾਂ, ਪਹਿਲਾਂ ਆਪਦਾ ਟਰੱਕ ਪਾਉਣਾ, ਫੇਰ ਹੀ ਵਿਆਹ ਕਰਨਾ।
ਹਾਂ, ਜਿਵੇਂ ਕਹਿੰਦੇ ਜੱਟ ਨੇ ਟਰਾਲਾ ਪਾਉਣਾ, ਡਾਲੇ ਤੇ ਗੋਤ ਲਗਾਉਣਾ ਹੈ। ਚਲੋ ਵਧੀਆ ਵਧੀਆ ਬਾਈ। ਲਓ ਜੀ, ਇਹ ਸੀ ਗੱਲਬਾਤ ਬਾਈ। ਹੁਣ ਚਾਹ ਬਣਾਈ ਸੀ ਆਪਾਂ
ਹਾਂਜੀ ਬਣੀ।
ਹਾਂਜੀ ਹਾਂ, ਬਣ ਚਾਹ।
ਕਿ ਗੱਲਾਂ ਚ ਆਪਣੀ ਰਹੀ ਗਈ?
ਨਹੀਂ ਨਹੀਂ, ਬਣੀ ਹੋਈ ਬਣਦੀ ਹੈ ਚਾਹ, ਆਪਾਂ ਪੀਂਦੇ ਚਾਹ।
ਅੱਛਾ, ਬਣਦੀ ਹੈ।
ਹਾਂ ਠੀਕ ਹੈ, ਬਾਹਰ।
ਚਲੋ ਫਿਰ ਚਾਹ ਪੀ ਕੇ ਬਾਕੀ ਗੱਲਾਂ ਬਾਤਾਂ ਫਿਰ ਬਾਅਦੋਂ ਦਿਖਾ ਦਾਂਗੇ। ਹਾਂ, ਚਾਹ ਪੀ ਲਈ ਪਹਿਲਾਂ, ਠੀਕ ਹੈ ਜੀ।
ਓਕੇ ਜੀ। ਹਾਂਜੀ ਹਾਂ,
ਇੱਕ ਗੱਲ ਦਾ ਨਾ ਮੈਂ ਕਾਇਲ ਹੋ ਗਿਆ ਇੱਥੇ ਘਰੇ ਆ ਕੇ, ਮੈਨੂੰ ਸੱਚੀ ਸਹੁੰ ਲੱਗੇ ਇਹ ਗੱਲ ਦੀ, ਝੂਠ ਬੋਲਾਂ, ਐਡਾ ਸੋਹਣਾ ਘਰ ਯਾਰ ਮੈਂ ਨਹੀਂ ਕਦੇ ਦੇਖਿਆ। ਐਂ ਰੱਖਿਆ ਹੋਇਆ ਮੁੰਡੇ, ਮੈਨੂੰ ਐਂ ਲੱਗਦਾ ਸਮਝਦਾਰ ਹੈ ਤੇ ਸਿਆਣੇ ਵੀ ਹੈ। ਵੀ ਤੁਸੀਂ ਦੇਖੋ ਵੀ ਜਿਵੇਂ ਆਪਣਾ ਘਰ ਹੁੰਦਾ ਹੈ ਨਾ ਆਪਣੇ। ਆਈ ਮਾੜਾ ਜਿਹਾ ਆਇਓ ਅੱਗੇ ਨੂੰ ਦਿਖਾਇਓ। ਆ ਦੇਖੋ, ਆ ਤੁਹਾਨੂੰ ਕਿਸੇ ਪਾਸਿਓਂ ਲੱਗਦਾ ਹੈਗਾ ਵੀ ਇਹ ਜਿਹੜਾ ਘਰ ਹੈਗਾ ਵੀ ਇਹ ਰੈਂਟ ਤੇ ਮੁੰਡੇ ਰਹਿੰਦੇ ਹੋਣਗੇ? ਹੈ ਬਾਈ, ਮੈਂ ਸੱਚੀ ਫੈਨ ਹੋ ਗਿਆ। ਸੋ ਕਿੱਥੋਂ ਸਿੱਖ ਕੇ ਆਏ ਹੋ ਇਹ ਚੀਜ਼ਾਂ ਤੁਸੀਂ?
thank you. ਸਿੱਖ ਕੇ ਤਾਂ ਘਰੋਂ ਹੀ ਆਏ ਆ, ਬਾਕੀ ਉੱਥੇ ਸਿੱਖਣ ਵਾਲੇ ਆਪਾਂ।
ਨਹੀਂ ਨਹੀਂ ਨਹੀਂ, ਮੋਸਟਲੀ ਕਹਿੰਦਾ ਬੰਦੇ ਸਮਝਦੇ ਨਾ ਵੀ ਕਿਰਾਏ ਦਾ ਘਰ ਹੈ ਨਾ, ਵੀ ਕਿਰਾਏ।
ਫਿਰ ਪਤਾ ਕੀ ਹੈ, ਜਦੋਂ ਆਪਾਂ ਰਹਿੰਦੇ ਹਾਂ ਇੱਥੇ, ਆਪਾਂ ਹੀ ਸਾਫ਼ ਸਫਾਈ ਕਰਨੀ ਹੈ, ਇਹ ਚੀਜ਼ ਮੇਨ ਹੁੰਦੀ ਆ।
ਹਾਂ, ਨਾ ਬਹੁਤ ਵਧੀਆ, ਬਹੁਤ।
ਜਦੋਂ ਆਪਾਂ ਕਰਦੇ ਨਹੀਂ, ਫਿਰ ਆਪਾਂ ਉਹੀ ਉੱਠ ਕੇ ਸਵੇਰੇ ਦੇਖਦੇ ਹਾਂ ਸਾਰਾ ਕੁਝ, ਫਿਰ ਔਖਾ ਲੱਗਦਾ।
ਹਾਂ, ਤੁਸੀਂ ਸੀਨੀਅਰ ਸੀਨੀਅਰਟੀ ਚੋਂ ਮੈਨੂੰ ਲੱਗਦਾ 4.5 ਸਾਲ ਵਾਲੇ ਕੁਛ ਐ ਵੀ ਗਾਲਾਂ ਗੂਲਾਂ ਕੱਢਦੇ ਹੋ। ਡਿਊਟੀਆਂ ਸੱਚ ਕਿਵੇਂ ਆ?
ਨਹੀਂ, ਗਾਲਾਂ ਗੁਲਾਂ ਤੇ ਨਹੀਂ ਕੱਢਦਾ ਕੋਈ ਵੀ ਮਾਹੌਲ ਹੈਗਾ।
ਨਹੀਂ ਐ ਨਹੀਂ, ਮਤਲਬ ਜਿਵੇਂ ਕੋਈ ਕੰਮ ਨਹੀਂ ਕਰਦਾ, ਡਿਊਟੀਆਂ ਕਿਵੇਂ ਲੱਗੀਆਂ ਹੋਈਆਂ?
ਕੰਮ ਤਾਂ ਸਾਰੇ ਹੀ ਕਰਦੇ ਆ ਮੋਸਟਲੀ, ਜਿੱਦਾਂ ਜਿੱਦਾਂ ਜਿਸ ਤਰ੍ਹਾਂ ਟਾਈਮ ਹੁੰਦਾ, ਸਭ ਦਾ ਆਪੋ ਆਪਣਾ ਹੁੰਦਾ।
ਸਾਰੇ ਰੋਟੀ ਪਾਣੀ ਆਪ ਹੀ ਬਣਾਉਂਦੇ ਹੋ ਹਰੇਕ ਦਾ?
ਹਾਂਜੀ।
ਭਾਂਡੇ ਫਿਰ ਕਿਹਨੇ ਸਾਫ਼ ਕਰਨੇ ਆ? ਮੁੰਡਿਆਂ 'ਚ ਲੜਾਈ ਨਹੀਂ ਹੁੰਦੀ ਵੀ ਯਾਰ ਤੂੰ ਮਾਂਜ ਕੇ ਨਹੀਂ ਗਿਆ?
ਨਹੀਂ ਨਹੀਂ ਨਹੀਂ, ਐਵੇਂ ਤਾਂ ਕੁਛ ਨਹੀਂ ਹੁੰਦਾ। ਜਿਹਦੇ ਮਤਲਬ ਇੱਕ ਹੀ ਹੁੰਦਾ, ਜਿਹਨੇ ਖਾਧੀ ਆ,
ਹੂੰ
ਇਹਨਾਂ ਦਾ ਬੜਾ ਹੱਥ ਆ,
ਹੂੰ
ਆਪਦਾ ਆਪਣੇ ਆਪ ਧੋ ਕੇ ਬਸ।
ਮਤਲਬ ਕਿ
ਅੱਛਾ, ਆਪਦਾ ਧੋ ਕੇ ਚੱਲ ਜੂਗਾ।
ਹਾਂ,
ਜੇ ਕਈ ਵਾਰੀ ਨਾ ਧੋ ਕੇ ਜਾਵੇ
ਬਹੁਤ ਜੀ ਲੱਗਦਾ ਇਹਨਾਂ।
ਕੋਈ ਗੱਲ ਨਹੀਂ, ਨਹੀਂ ਧੋਤੇ ਫਿਰ ਕੋਈ, ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਫਿਰ ਦੂਜਾ ਧੋ ਦਿੰਦਾ ਯਾਰ। ਫਿਰ ਮੈਂ ਕਹਿੰਦਾ ਪਿਆਰ ਬਣਿਆ ਰਹੇ ਤੁਹਾਡਾ, ਹਨਾ?
ਸਹੀ ਗੱਲ ਆ ਕਿ ਇੱਥੇ ਬੇਸਮੈਂਟ ਰਹੇ ਹੋ ਨਾ, ਤੁਹਾਨੂੰ ਫੀਲ ਕਰਾਉਂਦੇ ਆ।
ਉਹ ਫਿਰ ਐਂ ਹੀ ਚੱਲਦਾ ਬਾਹਰ ਬਾਈ, ਜੇ ਹੁਣ ਕਹੀਏ ਤੂੰ ਨਹੀਂ ਧੋ ਕੇ ਗਿਆ, ਮੈਂ ਨਹੀਂ ਧੋਤੇ, ਫਿਰ ਔਖਾ ਹੋ ਜਾਂਦਾ।
ਹਾਂ, ਔਖਾ ਹੋ ਜਾਂਦਾ ਹੈ ਨਾ ਜੀ। ਬਹੁਤ ਵਧੀਆ ਲੱਗਿਆ ਸਾਰਾ ਘਰ ਬਾਰ ਇਹਨਾਂ ਦਾ ਦੇਖ ਕੇ, ਹਨਾ? ਸਾਹਮਣੇ ਵਾਲੇ ਪਾਸੇ ਇਹ ਲੌਬੀ ਆ ਗਈ ਹੈ ਘਰ ਦੀ।
ਹਾਂਜੀ।
ਠੀਕ ਹੈ।
ਸਿੱਧੂ ਮੂਸੇਵਾਲਾ ਚੱਲ ਰਿਹਾ।
ਸਿੱਧੂ ਮੂਸੇਵਾਲਾ ਚੱਲ ਰਿਹਾ ਹੈ।
ਇਹ ਤਾਂ ਹੀ ਫਿਰ।
ਕਿਹੜੀ ਸਟੂਡੈਂਟ ਉਹ ਤਾਂ ਨਹੀਂ ਚੱਲਦੀ, I am student?
Song ਚੱਲ ਰਿਹਾ।
ਅੱਛਾ, ਸੌਂਗ ਗਾਣੇ ਚੱਲਦੇ ਆ। ਠੀਕ ਆ, ਗੁੱਡ ਹੈ। ਚਲੋ ਬੈਠੀਏ।
ਆ ਜਾਓ, ਤੁਹਾਨੂੰ ਬੇਸਮੈਂਟ ਦਿਖਾ ਦਿੰਦੇ ਆ।
ਅੱਛਾ, ਨਾ ਬਸ ਕੋਈ ਨਹੀਂ, ਉਹ ਪਹਿਲਾਂ ਦੇਖ ਲਈ ਸੀ ਮੈਂ ਬੇਸਮੈਂਟ ਦਾ ਇੱਕ ਦਿਨ, ਮਤਲਬ ਸਾਰਾ ਕਵਰ ਕਰ ਲਿਆ ਸੀ ਬਾਈ ਜੀ।
ਹੂੰ ਹੂੰ।
ਮੈਨੂੰ ਘਰ ਦੇ ਸੀ, ਮੈਂ ਤਾਂ ਆਪਣਾ ਕੰਮਾਂ ਕਾਰਾਂ ਦਾ ਸੀ ਵੀ ਉਹ ਪੁੱਛ ਲਈਏ। ਚੱਲੇ ਤੁਸੀਂ?
ਬਾਕੀ ਮੈਂ ਇੱਕ ਗੱਲ ਐਡ ਕਰਨਾ ਚਾਹੁੰਦਾ ਭਾਜੀ ਕਿ ਮੈਂ ਇੰਨੇ ਥਾਂ ਤੇ ਰਿਹਾ ਵਾਂ, ਹਰ ਕੋਈ ਫੀਲ ਕਰਾਉਂਦਾ ਕਿ ਤੁਸੀਂ ਕਿਰਾਏਦਾਰ ਜੇ।
ਹਾਂਜੀ ਹਾਂਜੀ ਵੀਰੇ। ਅੱਛਾ ਜੀ,
ਆਂਟੀ ਆਣ ਕਦੀ ਵੀ ਇਹ ਫੀਲ ਨਹੀਂ ਹੋਣ ਦਿੱਤਾ ਕਿ ਤੁਸੀਂ ਸਾਡੇ ਕਿਰਾਏਦਾਰ ਜੇ। ਇਹ ਸਮਝਦਾ ਕਿ ਸਾਡੇ ਮੈਂਬਰ ਆ।
ਠੀਕ ਹੈ,
ਕਦੀ ਵੀ ਜਦੋਂ ਆਉਂਦੇ ਆ ਨੂੰ ਇਹ ਨਹੀਂ ਫੀਲ ਹੁੰਦਾ ਕਿ ਸਾਡੇ ਮਾਲਕ ਆ, ਇਹ ਫੀਲ ਹੁੰਦਾ ਕਿ ਸਾਡੇ ਮੈਂਬਰ ਆ।
ਠੀਕ ਹੈ। ਹੂੰ
ਤੇ ਇੰਨਾ ਮਤਲਬ ਕਿ ਵਧੀਆ ਸਾਡਾ ਬੌਂਡ।
ਹੂੰ ਠੀਕ ਹੈ, ਐਦਾਂ ਹੀ ਬਣਿਆ ਰਹਿਣਾ ਚਾਹੀਦਾ ਬਾਈ।
ਹਾਂਜੀ, ਬਾਕੀ ਤਕਰੀਬਨ ਬਹੁਤ ਜ਼ਿਆਦਾ ਨਾ ਇਹ ਫੀਲ ਕਰਾਉਂਦੇ ਆ ਕਿ ਤੁਸੀਂ ਸਾਡੇ ਕਿਰਾਏਦਾਰ ਜੇ, ਇਹ ਨਾ ਕਰੋ, ਉਹ ਨਾ ਕਰੋ।
ਜ਼ਿਆਦਾ ਜਿਹੜੇ ਮਤਲਬ ਪੰਜਾਬੀ ਆਪਣੇ ਫੀਲ ਕਰਾਉਂਦੇ ਆ।
ਹਾਂਜੀ, ਕਿ ਫੀਲ ਕਰਾਉਂਦੇ ਆ।
ਠੀਕ ਆ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਗੱਲਬਾਤ ਕਰਨੀ ਸੀ ਸਾਰੇ ਮੁੰਡਿਆਂ ਦੇ ਨਾਲ ਤੇ ਵੀ ਕਿਵੇਂ ਦਾ ਕਨੇਡਾ, ਕੀ ਐਕਸਪੀਰੀਅੰਸ ਹੈ ਨਾ। ਬਹੁਤ ਦਿਨਾਂ ਦਾ ਸਾਡਾ ਪਲਾਨ ਬਣੀ ਜਾਂਦਾ ਸੀਗਾ ਤੇ ਇਨਵਾਈਟ ਕਰ ਰਹੇ ਸੀਗੇ, ਸੋ ਸੋਚਿਆ ਤੁਹਾਡੇ ਨਾਲ ਸਾਰੇ ਇਹਨਾਂ ਦੇ ਐਕਸਪੀਰੀਅੰਸ ਸ਼ੇਅਰ ਕੀਤੇ ਜਾਣ, ਕਿਉਂਕਿ ਮੋਸਟਲੀ ਜਦੋਂ ਇੰਡੀਆ ਬੈਠੇ ਹੁੰਦੇ ਸਾਰੇ ਇਹੀ ਪੁੱਛਦੇ ਆ ਵੀ ਕਨੇਡਾ ਆਉਣਾ ਚਾਹੀਦਾ ਹੈ ਜਾਂ ਨਹੀਂ ਆਉਣਾ ਚਾਹੀਦਾ, ਹੈ ਨਾ? ਕਿਉਂ ਜੀ, ਸਹੀ ਹੈ ਕਿ ਨਹੀਂ?
ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਸਰ,
ਤੇ ਹਾਂਜੀ, thank you ਬਾਈ ਤੁਹਾਡਾ ਸਾਰਿਆਂ ਦਾ, ਤੁਸੀਂ ਅੱਜ ਦੇ ਵਲੌਗ 'ਚ ਇਹਨਾਂ ਨੇ ਸਾਥ ਦਿੱਤਾ।
ਬਹੁਤ ਬਹੁਤ welcome.
ਬਾਕੀ ਇਹ ਹੈ ਵੀ ਜਿਹਦੇ ਕੋਲੇ ਭਾਈ ਚਾਰ ਪੈਸੇ ਬਣਦੇ ਆ, ਜਿਹਨੂੰ ਇੱਥੇ ਕਨੇਡਾ, ਉਹਦੇ ਲਈ ਕਨੇਡਾ ਸੁਰਗ ਹੈ। ਜਿਹਨੂੰ ਕੰਮ ਨਹੀਂ ਮਿਲਦਾ ਉਹ ਤੋਂ ਵੱਡਾ ਦੁੱਖ ਕੋਈ ਨਹੀਂ। ਜਿਹਨੂੰ ਇੰਡੀਆ 'ਚ ਚਾਰ ਪੈਸੇ ਬਣੀ ਜਾਂਦੇ ਉਹਦਾ ਇੰਡੀਆ ਸੋਹਣਾ। ਜਿਹਦੀ ਜਿੱਥੋਂ ਜਿੰਨਾ ਕੁ ਭਾਗਾਂ 'ਚ ਲਿਖਿਆ ਮਿਹਨਤ ਹੈ ਤੇ ਜਿੱਥੇ ਜਿੱਥੇ ਲਿਖਿਆ ਦਾਣਾ ਪਾਣੀ ਉੱਥੇ ਉੱਥੇ ਲਈ ਫਿਰਦਾ ਹੈ ਨਾ। ਤੇ ਹੁਣ ਇਹ ਨਹੀਂ ਤੁਹਾਨੂੰ ਲਾਈਨ ਖਿੱਚ ਕੇ ਦੱਸ ਸਕਦੇ ਵੀ ਕਨੇਡਾ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ, ਉਹ ਇੱਕ ਐਕਸਪੀਰੀਅੰਸ ਹੈ, ਹੈ ਨਾ, ਵੀ ਜਿਹਦੇ ਲਈ ਚੰਗਾ ਹੈ, ਕਿਸੇ ਲਈ ਮਾੜਾ ਹੈ, ਦੁੱਖ ਸੁੱਖ ਸਾਰੇ, ਹੈ ਨਾ। ਤੇ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਇਹਨੂੰ ਇੱਥੇ ਕਰਦੇ ਹਾਂ ਜੀ ਸਮਾਪਤ ਆਪਾਂ, ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਕਨੇਡਾ ਤੋਂ। ਬਾਈ ਧੰਨਵਾਦ ਸਾਰਿਆਂ ਦਾ ਜੀ, ਸ਼ੁਕਰੀਆ ਤੁਹਾਡਾ ਸਭ ਦਾ।
Thank you ਭਾਈ, ਬਹੁਤ ਬਹੁਤ ਧੰਨਵਾਦ, welcome ਭਾਈ।
ਠੀਕ ਹੈ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।